ਸਾਡਾ ਖਾਸ ਪ੍ਰੋਗਰਾਮ ਖਬਰਾਂ ਤੇ ਚਰਚਾ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਪ੍ਰਭਸਿਮਰਨ ਸਿੰਘ। ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਡਾਕਟਰ ਭੀਮ ਰਾਓ ਅੰਬੇਦਕਰ ਦੀ। ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿਚਕਾਰ ਕਈ ਅਜਿਹੀਆਂ ਸਾਜ਼ਿਸ਼ਾਂ ਹੋਈਆਂ ਜਿਸ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦਾ ਕੁਝ ਕੁ ਸ਼ਰਾਰਤੀ ਅਨਸਰਾਂ ਦੇ ਵੱਲੋਂ ਵਿਰੋਧ ਕੀਤਾ ਗਿਆ, ਪਰ ਉਹਨਾਂ ਦਾ ਕੀ ਰੋਲ ਰਿਹਾ ਹੈ ਸਾਡੇ ਸੰਵਿਧਾਨ ਨੂੰ ਲਿਖਣ ਦੇ ਵਿੱਚ, ਕਿਉਂਕਿ ਭਾਰਤ ਜਿਹੜਾ ਹੈ ਉਹ ਭਿੰਨ-ਭਿੰਨ ਸੱਭਿਅਤਾਵਾਂ ਵਾਲਾ ਦੇਸ਼ ਹੈ, ਪਰ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਹਰ ਇੱਕ ਧਰਮ ਨੂੰ, ਹਰ ਇੱਕ ਜਾਤ ਨੂੰ ਇੱਕ ਬੁਨਿਆਦੀ ਢਾਂਚੇ ਦੇ ਵਿਚਕਾਰ ਢਾਲਿਆ, ਉਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਮੁੱਖ ਸੰਪਾਦਕ ਡਾਕਟਰ ਸਤਿੰਦਰ ਮੋਹਨ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਵੇਖਦੇ ਹੋ ਜਿਹੜਾ ਵਿਰੋਧ ਹੋਇਆ ਉਹਨਾਂ ਦਾ ਤੇ ਕੀ ਲੱਗਦਾ ਵੀ ਅੱਜ ਉਹਨਾਂ ਨੂੰ ਕਿਵੇਂ ਜਿਹੜਾ ਯਾਦ ਕਰ ਰਹੇ ਨੇ ਲੋਕ, ਤਾਂ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਜਿੱਥੋਂ ਤੱਕ ਡਾਕਟਰ ਭੀਮ ਰਾਓ ਅੰਬੇਦਕਰ ਦਾ ਸਵਾਲ ਹੈ, ਦੇਖਿਆ ਜਾਏ ਤਾਂ ਇਹ ਇੱਕ ਬਚਪਨ ਤੋਂ ਹੀ ਉਤਪੀੜਨ ਵਾਲਾ ਪਰਿਵਾਰ ਰਿਹਾ ਔਰ ਚੌਦਾਂ ਅਪ੍ਰੈਲ ਜੋ ਅੱਜ ਦਾ ਦਿਨ ਹੈ, ਅਠਾਰਾਂ ਸੌ ਇਕਾਨਵੇਂ ਦੇ ਵਿਚਕਾਰ ਮਹੂ ਦੇ ਵਿਚਕਾਰ ਇਹਨਾਂ ਦਾ ਜਨਮ ਹੋਇਆ ਔਰ ਉਸ ਤੋਂ ਬਾਅਦ ਇਹਨਾਂ ਦੇ ਪਿਤਾ ਜੀ ਸੀ ਜਿਹੜੇ, ਉਹ ਬੜੌਦਾ ਰਾਜ ਦੇ ਵਿਚਕਾਰ ਇੱਕ ਰਾਜ ਘਰਾਣੇ ਦੇ ਕੋਲ ਨੌਕਰੀ ਕਰਿਆ ਕਰਦੇ ਸੀ
ਜੀ ਜੀ।
ਇਹਨਾਂ ਦੇ ਕੋਈ ਪੜ੍ਹਾਈ ਦਾ ਇਤਨਾ ਸਾਧਨ ਨਹੀਂ ਸੀ, ਪਰ ਇਹ ਇੰਟੈਲੀਜੈਂਟ ਹੋਣ ਕਰਕੇ ਇਹਨਾਂ ਦੇ ਪਿਤਾ ਜੀ ਨੇ ਜਿਹੜੀ ਗੱਲਬਾਤ ਕੀਤੀ, ਉਹ ਰਾਜਾ ਗਾਇਕਵਾੜ ਨੇ ਹੀ ਸਾਰੀ ਇਹਨਾਂ ਦੀ ਫਾਈਨੈਂਸ਼ਲੀ ਏਡ ਕਰਦੇ ਰਹੇ।
ਹੂੰ ਜੀ।
ਉਹਨਾਂ ਨੇ ਇਸ ਨੂੰ ਇੱਥੋਂ ਤੱਕ ਪੜ੍ਹਾ ਦਿੱਤਾ ਕਿ ਪਹਿਲਾਂ ਇਹਨਾਂ ਨੂੰ ਇਹ ਸਾਰੀ ਸਟੱਡੀ ਜਿਹੜੀ ਸੀਗੀ ਉਹ ਬੰਬੇ ਦੇ ਵਿਚਕਾਰ ਕਰਵਾਈ।
ਹੂੰ
ਬੰਬੇ ਤੋਂ ਬਾਅਦ ਇਹਨਾਂ ਨੂੰ ਵਿਦੇਸ਼ ਭੇਜ ਦਿੱਤਾ।
ਹੂੰ
ਯੂਕੇ ਦੇ ਯੂ ਐਸ ਏ ਦੇ ਵਿਚਕਾਰ ਜਾ ਕੇ ਕੋਲੰਬੀਆ ਯੂਨੀਵਰਸਿਟੀ ਤੋਂ ਇਹਨਾਂ ਨੇ ਇੱਥੇ ਡਿਗਰੀਆਂ ਹਾਸਲ ਕੀਤੀਆਂ, ਪੀ ਐਚ ਡੀ ਵੀ ਉੱਥੇ ਹੀ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਹਿੰਦੁਸਤਾਨ ਵਾਪਸ ਆਉਣ ਦੀ ਬਜਾਏ ਇਹ ਇੰਗਲੈਂਡ ਦੇ ਵਿਚਕਾਰ ਚਲੇ ਗਏ, ਜਿੱਥੇ ਜਾ ਕੇ ਇਹਨਾਂ ਨੇ ਜਾ ਕੇ ਉੱਥੇ ਨੌਕਰੀ ਕੀਤੀ।
ਜੀ।
ਬਟ ਉਸ ਜਗ੍ਹਾ ਦੇ ਉੱਪਰ ਵੀ ਜਾ ਕੇ ਇਹਨਾਂ ਨੇ ਮਨ ਦੇ ਵਿੱਚ ਸੀ ਕਿ ਮੈਂ ਦੇਸ਼ ਦੇ ਲਈ ਜਾ ਕੇ ਕੁਝ ਕਰਾਂ।
ਹੂੰ
ਜਦੋਂ ਇਹ ਇੰਡੀਆ ਦੇ ਵਿੱਚ ਆਏ, ਇੱਥੇ ਆ ਕੇ ਇਹਨਾਂ ਨੇ ਨੌਕਰੀ ਕਰਨੀ ਚਾਹੀ ਤਾਂ ਬੰਬੇ ਦੇ ਵਿਚਕਾਰ ਇੱਕ ਕਾਲਜ ਦੇ ਵਿਚਕਾਰ ਪ੍ਰੋਫੈਸਰ ਲੱਗੇ, ਪਰ ਉਸ ਪ੍ਰੋਫੈਸਰ ਦੀ ਨੌਕਰੀ ਤੇ ਰਹਿੰਦਿਆਂ ਇਹਨਾਂ ਨੂੰ ਇੱਥੋਂ ਤੱਕ ਕਿ ਇਤਨਾ ਦੇਸ਼ ਦੇ ਅੰਦਰ ਜੋ ਸਭਿਅਤਾ ਜਿਹੜੀ ਚੱਲਿਆ ਆ ਰਹੀ ਸੀਗੀ, ਹਿੰਦੂ ਪੁਰਾਤਨ ਸਭਿਅਤਾ ਸੀ, ਉਹਦੇ ਦੌਰਾਨ ਇਹਨਾਂ ਦੇ ਨਾਲ ਉਹਦੇ ਵਿਚਕਾਰ ਵੀ ਪੀੜਤ ਕੀਤਾ ਜਾਂਦਾ ਰਿਹਾ।
ਹੂੰ ਜੀ।
ਇਹਨਾਂ ਨੂੰ ਸਮੇਂ ਦੇ ਨਾਲ ਨਾ ਤਾਂ ਕੋਈ ਪੀਅਨ ਮਿਲਿਆ ਉੱਥੇ, ਕਿਉਂਕਿ ਇਹ ਸ਼ਡਿਊਲ ਕਾਸਟ ਬਰਾਦਰੀ ਨਾਲ ਸੰਬੰਧ ਰੱਖਦੇ ਸਨ ਔਰ ਸ਼ਡਿਊਲ ਕਾਸਟ ਨੂੰ ਉਸ ਸਮੇਂ ਬ੍ਰਾਹਮਣ ਜਾਤ ਜਿਹੜੀ ਸੀ ਉਹ ਲਾਈਕ ਨਹੀਂ ਸੀ ਕਰਦੀ ਔਰ ਇਹ ਸਾਡੇ ਦੇਸ਼ ਦੇ ਅੰਦਰ ਹਿੰਦੂ ਸਮਾਜ ਦੀ ਬਹੁ ਗਿਣਤੀ ਹੈ ਤੇ ਬਾਕੀ ਜਿਹੜੇ ਧਰਮ ਹਨ ਉਹ ਮਿਨੋਰਟੀ ਦੇ ਵਿਚਕਾਰ ਆਉਂਦੇ ਨੇ।
ਹੂੰ ਹੂੰ
ਇਹੀ ਕਾਰਨ ਸੀ ਇਹਨਾਂ ਨੂੰ ਨਾ ਤਾਂ ਕੋਈ ਪੀਣ ਦਿੱਤਾ ਗਿਆ ਤੇ ਨਾ ਹੀ ਉੱਥੋਂ ਦਾ ਪਾਣੀ ਅੰਦਰ ਪੀਣ ਦੀ ਇਹਨਾਂ ਨੂੰ ਆਗਿਆ ਸੀ। ਇਹਨਾਂ ਨੂੰ ਪਾਣੀ ਵੀ ਆਪਣਾ ਲਿਜਾਣਾ ਪੈਂਦਾ ਸੀਗਾ। ਜਿਸ ਤਰ੍ਹਾਂ ਕਿ ਪੁਰਾਤਨ ਅਸੀਂ ਦੇਖਦੇ ਹਾਂ ਮਨੂ ਸਿਮਰਤੀ ਦੇ ਮੁਤਾਬਕ ਵੱਖ-ਵੱਖ ਮੰਦਰਾਂ ਦੇ ਅੰਦਰ ਜਾਣ ਦੀ ਆਗਿਆ ਨਹੀਂ ਸੀ ਹੁੰਦੀ।
ਜੀ
ਇਹਨਾਂ ਦਾ ਮਨ ਇਸ ਗੱਲ ਤੋਂ ਬਥੇਰਾ ਦੁਖੀ ਹੋਇਆ। ਪਰ ਉੱਨੀ ਸੌ ਛਿਆਲੀ ਦੇ ਵਿਚਕਾਰ ਜਾ ਕੇ ਜਦੋਂ ਸਾਈਮਨ ਕਮਿਸ਼ਨ ਬਣਿਆ, ਕਿਉਂਕਿ ਉਦੋਂ ਸਾਰਾ ਕੁਝ ਇਹ ਸ਼ੁਰੂ ਹੋ ਚੁੱਕਾ ਸੀ ਕਿ ਹੁਣ ਦੇਸ਼ ਦੀ ਆਜ਼ਾਦੀ ਮਿਲਣ ਦੇ ਨੇੜੇ ਸੀ, ਇਸ ਦੀਆਂ ਆਵਾਜ਼ਾਂ ਨਿਕਲਣ ਲੱਗ ਚੁੱਕੀਆਂ ਸਨ ਔਰ ਆਮ ਤੌਰ ਤੇ ਸਾਰੇ ਇਸ ਨੂੰ ਸਮਝ ਗਏ ਸਨ ਕਿ ਹੁਣ ਦੇਸ਼ ਨੂੰ ਆਜ਼ਾਦ ਕਰ ਦਿੱਤਾ ਜਾਣਾ।
ਜੀ
ਤਾਂ ਸਾਈਮਨ ਕਮਿਸ਼ਨ ਉੱਨੀ ਸੌ ਅਠਾਈ ਦੇ ਵਿੱਚ ਬਣਿਆ, ਉਦੋਂ ਤੋਂ ਹੀ ਇਹ ਐਕਟਿਵ ਹੋ ਗਏ ਸਨ ਔਰ ਉੱਨੀ ਸੌ ਪੈਂਤੀ ਦੇ ਵਿਚਕਾਰ ਇਹਨਾਂ ਨੇ ਬੰਬਈ ਦੇ ਵਿਚਕਾਰ ਪ੍ਰਿੰਸੀਪਲ ਵਜੋਂ, ਲਾਅ ਕਾਲਜ ਦੇ ਵਿਚਕਾਰ ਪ੍ਰਿੰਸੀਪਲ ਵਜੋਂ ਨੌਕਰੀ ਕੀਤੀ ਹੈ।
ਜੀ
ਉੱਨੀ ਸੌ ਬਿਆਲੀ ਤੋਂ ਲੈ ਕੇ ਛਿਆਲੀ ਦੇ ਵਿਚਕਾਰ ਇਹ ਵਾਇਸਰਾਏ ਐਗਜ਼ੀਕਿਊਟਿਵ ਕੌਂਸਲ ਦੇ ਮੈਂਬਰ ਵੀ ਰਹੇ ਨੇ ਔਰ ਸੰਵਿਧਾਨ ਲਿਖਣ ਦੀ ਜੋ ਕਮੇਟੀ ਬਣੀ ਉਹ ਉੱਨੀ ਸੌ ਛਿਆਲੀ ਦੇ ਵਿਚਕਾਰ ਬਣੀ, ਉਸ ਦੇ ਵਿਚਕਾਰ ਇਹ ਬਤੌਰ ਮੈਂਬਰ ਸ਼ਾਮਲ ਹੋਏ।
ਜੀ
ਤੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦੋਂ ਸਾਡਾ ਭਾਰਤ ਆਜ਼ਾਦ ਹੋਇਆ ਤਾਂ ਉਸ ਤੋਂ ਬਾਅਦ ਸਭ ਤੋਂ ਪਹਿਲੇ ਦੇਸ਼ ਦੇ ਲਾਅ ਮਿਨਿਸਟਰ ਵਜੋਂ ਇਹਨਾਂ ਨੇ ਸਹੁੰ ਚੁੱਕੀ ਸੀ।
ਜੀ
ਹੁਣ ਤੁਸੀਂ ਆਪ ਇੱਕ ਅੰਦਾਜ਼ਾ ਲਾ ਲਓ ਕਿਸ ਸਥਾਨ ਤੋਂ ਉੱਠ ਕੇ ਕਿਸ ਸਥਾਨ ਤੇ ਪਹੁੰਚ ਗਏ। ਪਰ ਕਈ ਲੋਕਾਂ ਨੂੰ, ਵਿਰੋਧੀਆਂ ਨੂੰ ਇਹ ਗਵਾਰਾ ਨਹੀਂ ਸੀ। ਪਰ ਉਦੋਂ ਉੱਨੀ ਸੌ ਬਵੰਜਾ ਦੇ ਵਿਚਕਾਰ ਫਿਰ ਇਹ ਰਾਜ ਸਭਾ ਦੇ ਮੈਂਬਰ ਬਣ ਕੇ ਆਏ ਤੇ ਜਦੋਂ ਰਾਜ ਸਭਾ ਦੇ ਮੈਂਬਰ ਬਣ ਕੇ ਆਏ ਨਾ, ਤਾਂ ਇਹਨਾਂ ਨੇ ਜਿਹੜਾ ਸੰਵਿਧਾਨ ਲਿਖਣ ਦੀ ਡਿਊਟੀ ਇਹਨਾਂ ਦੀ ਲੱਗੀ ਹੋਈ ਸੀ, ਚਾਹੇ ਸਰਕਾਰ ਜਿਹੜੀ ਸੀ, ਪਰ ਜਵਾਹਰ ਲਾਲ ਨਹਿਰੂ ਨੇ ਇਹਨਾਂ ਨੂੰ ਮੈਂਬਰ ਵਜੋਂ, ਅੱਜ ਤਾਂ ਚਾਹੇ ਸਾਡੀਆਂ ਦੇਖਦੇ ਨਾ ਵਿਰੋਧੀ ਧਿਰਾਂ ਜਿੱਤਣੀਆਂ ਨੇ, ਚਾਹੇ ਬੀਜੇਪੀ ਹੈ ਚਾਹੇ ਕਾਂਗਰਸ ਰਹੀ ਹੈ ਹੁਣ ਦੀ ਮੌਜੂਦਾ, ਉਸ ਸਮੇਂ ਦੀ ਨਹੀਂ, ਪਰ ਇਹ ਜਦੋਂ ਵੀ ਕੋਈ ਦੂਸਰੀ ਪਾਰਟੀ ਨੂੰ ਇਹਦੇ ਨਾਲ ਇਹ ਦੇਖ ਕੇ ਇੱਕ ਦੂਜੇ ਨੂੰ ਰਾਜੀ ਨਹੀਂ ਸਨ ਹੁੰਦੇ।
ਜੀ ਜੀ
ਪਰ ਸੰਵਿਧਾਨ ਲਿਖਿਆ ਗਿਆ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਸਮੇਂ-ਸਮੇਂ ਤੇ ਤਰਮੀਮਾਂ ਹੁੰਦੀਆਂ ਰਹੀਆਂ, ਸੋਧ ਹੁੰਦੀ ਰਹੀ। ਸਭ ਤੋਂ ਪਹਿਲੀ ਸੋਧ ਜਿਹੜੀ ਸੀਗੀ ਉਹ ਜਾ ਕੇ ਸੋਧ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਹੋਈ। ਤਾਂ ਜੋ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਸੋਧ ਹੁੰਦੀ ਹੈ ਤਾਂ ਉਹਦੇ ਵਿਚਕਾਰ ਹੁਣ ਉਸ ਸਮੇਂ ਦੇਖੋ ਇਹੀ ਸੰਵਿਧਾਨ ਲਿਖਣ ਵਾਲੇ ਸਨ ਭੀਮ ਰਾਓ ਅੰਬੇਦਕਰ, ਤੇ ਇਹਨਾਂ ਨੇ ਕਹਿ ਦਿੱਤਾ ਕਿ ਜਾਤੀ ਪ੍ਰਥਾ ਜਿਹੜੀ ਹੈ ਉਹ ਰਾਸ਼ਟਰ ਦੇ ਵਿਰੋਧੀ ਹੈ
ਹੂੰ ਜੀ ਜੀ
ਔਰ ਉਹਨਾਂ ਨੇ ਕਿਹਾ ਕਿ ਇਹ ਆਪਣਾਪਨ ਦੀ ਭਾਵਨਾ ਦਾ ਨਿਰਮਾਣ ਨਹੀਂ ਹੋਣ ਦਿੰਦੇ।
ਜੀ
ਤੁਹਾਡਾ ਜਿਹੜਾ ਵਿਸ਼ਾ ਹੈ, ਤੁਸੀਂ ਜਿਹੜੀ ਗੱਲ ਕਹਿ ਰਹੇ ਸੀ ਕਿ ਸਮਾਜ ਦੇ ਵਿਚਕਾਰ ਅੱਜ ਭੀਮ ਰਾਓ ਅੰਬੇਦਕਰ ਦੀ ਵਿਰੋਧਤਾ ਹੋ ਰਹੀ ਹੈ, ਉਹ ਵਿਰੋਧਤਾ ਹੋ ਰਹੀ ਹੈ ਜੋ ਸਿੱਖ ਰਾਜ ਦਾ ਸੁਪਨਾ ਲੈ ਕੇ ਵਿਦੇਸ਼ ਦੀ ਧਰਤੀ ਤੇ ਅਮਰੀਕਾ ਦੇ ਵਿਚਕਾਰ ਬੈਠੇ ਪੰਨੂ ਦੇ ਵੱਲੋਂ ਚੱਲ ਰਹੀ ਹੈ, ਗੁਰਪਤਵੰਤ ਸਿੰਘ ਪੰਨੂ ਜਿਸ ਦਾ ਨਾਮ ਹੈ, ਉਸ ਦੇ ਵੱਲੋਂ ਪਿਛਲੇ ਦਿਨੀ ਬਿਆਨ ਦਿੱਤੇ ਗਏ ਸਨ ਕਿ ਚੌਦਾਂ ਤਰੀਕ ਨੂੰ ਜਿਸ ਦਿਨ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਹੋਏਗਾ ਔਰ ਉਸ ਦਿਨ ਅਸੀਂ ਮਨਾਉਣ ਨਹੀਂ ਦੇਣਾ ਤੇ ਇਹਨਾਂ ਦੇ ਬੁੱਤ ਤੋੜਾਂਗੇ, ਬੰਬ ਬਲਾਸਟ ਹੋਣਗੇ, ਇਹ ਸਾਰੀਆਂ ਗੱਲਾਂ ਉਸਨੇ ਕਹੀਆਂ।
ਜੀ
ਇੱਕ ਉਹਨੇ ਵੀਡੀਓ ਬਣਾਈ ਸੀਗੀ ਜਿਹੜੀ ਬੜੀ ਇਤਰਾਜ਼ਯੋਗ ਵੀਡੀਓ ਹੈ ਔਰ ਉਸ ਨੂੰ ਆਮ ਬੰਦਾ ਹਿੰਦੁਸਤਾਨ ਦੇ ਅੰਦਰ ਦੇਖਣਾ ਪਸੰਦ ਨਹੀਂ ਕਰਦਾ।
ਪਰ ਜੇਕਰ ਸਿੱਖਾਂ ਦੇ ਸਿਧਾਂਤ ਦੀ ਗੱਲ ਕਰੀਏ ਤਾਂ ਸਾਡੇ ਗੁਰੂ ਸਾਹਿਬਾਨਾਂ ਦੇ ਵੱਲੋਂ ਪਹਿਲਾਂ ਹੀ ਜਾਤੀ ਪ੍ਰਥਾ ਦਾ ਜਿਹੜਾ ਵਿਰੋਧ ਹੈ ਉਹ ਕੀਤਾ ਗਿਆ, ਕਿਉਂਕਿ ਜੇ ਦੇਖਿਆ ਜਾਵੇ ਇੱਕ ਤਲਾਬ ਤੋਂ ਪਾਣੀ ਨਾ ਭਰਨ ਦੇਣਾ, ਉਸ ਉਸਦੇ ਪਰਿਵਾਰ ਦੇ ਨਾਲ ਕਿਸੇ ਤਰੀਕੇ ਦੀ ਸਾਂਝ ਨਾ ਰੱਖਣੀ, ਇੱਥੇ ਤੱਕ ਕਿ ਘਰ ਦੇ ਵਿਚਕਾਰ ਵੀ ਨਹੀਂ ਵੜਿਆ ਜਾਂਦਾ ਸੀਗਾ। ਤੇ ਉਸ ਨੂੰ ਕਿਵੇਂ ਵੇਖਦੇ ਹੋ ਵੀ ਉਹ ਚੀਜ਼ਾਂ ਸੰਵਿਧਾਨ ਲਿਖਣ ਤੋਂ ਬਾਅਦ ਕਿਤੇ ਖਤਮ ਹੋਈਆਂ?
ਦੇਖੋ, ਗੱਲ ਇਹ ਹੈ ਵੀ ਜਦੋਂ ਸੰਵਿਧਾਨ ਲਿਖਿਆ ਗਿਆ, ਅੱਜ ਤੱਕ ਇਹ ਲਗਾਤਾਰ ਇਹਦੇ ਵਿੱਚ ਤਰਮੀਮਾਂ ਹੁੰਦੀਆਂ ਆਈਆਂ, ਪਰ ਜਦ ਦੀ ਹੁਣ ਸਰਕਾਰ ਆਈ ਹੈ, ਮੌਜੂਦਾ ਸਰਕਾਰ, ਹੁਣ ਤਰਮੀਮਾਂ ਬਹੁਤ ਜ਼ਿਆਦਾ ਹੋਈਆਂ ਔਰ ਵੱਡੇ ਪੱਧਰ ਤੇ ਹੋਈਆਂ।
ਹੂੰ ਜੀ।
ਇਸ ਤੋਂ ਪਹਿਲਾਂ ਵੀ ਤਰਮੀਮਾਂ ਹੋਈਆਂ, ਪਰ ਜਿੱਥੇ ਤੱਕ ਸਿੱਖ ਧਰਮ ਦਾ ਸੰਬੰਧ ਹੈ, ਤੁਸੀਂ ਜਿਵੇਂ ਗੱਲ ਕੀਤੀ ਹੈ, ਕਿਉਂਕਿ ਸਿੱਖ ਧਰਮ ਦੀ ਨੀਂਹ ਜਿਹੜੀ ਰੱਖੀ ਗਈ ਹੈ ਉਹ ਬ੍ਰਾਹਮਣਵਾਦ ਤੋਂ ਬਾਅਦ ਉਹਦੇ ਅੰਦਰ ਜਿਹੜੀਆਂ ਕੁਰੀਤੀਆਂ ਸੀ ਉਹਨਾਂ ਕੁਰੀਤੀਆਂ ਦੇ ਵਿੱਚ ਸੋਧ ਕਰਦੇ ਹੋਏ ਰੱਖੀ ਗਈ ਹੈ।
ਹੂੰ ਜੀ।
ਗੁਰੂ ਨਾਨਕ ਪਾਤਸ਼ਾਹ ਦਾ ਆਪਣਾ ਜਨਮ ਜਿਹੜਾ ਸੀ ਉਹ ਇੱਕ ਹਿੰਦੂ ਪਰਿਵਾਰ ਦੇ ਵਿੱਚ ਹੋਇਆ, ਪਰ ਗੁਰੂ ਨਾਨਕ ਪਾਤਸ਼ਾਹ ਨੇ ਇਸ ਵਿੱਚ ਕੁਝ ਤਬਦੀਲੀਆਂ ਲਿਆਂਦੀਆਂ ਨੇ।
ਹੂੰ ਹੂੰ
ਉਹਨਾਂ ਨੇ ਜਿਤਨੀਆਂ ਵੀ ਤਬਦੀਲੀਆਂ ਲਿਆਂਦੀਆਂ, ਮਾਨਸ ਕੀ ਜਾਤ ਸਭੈ ਏਕ ਹੈ ਪਹਿਚਾਨ, ਆਪਾਂ ਗੁਰੂ ਗੁਰਬਾਣੀ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੰਕਤੀ ਪੜ੍ਹਦੇ।
ਹੂੰ ਜੀ। ਹੂੰ
ਉਸ ਤੋਂ ਬਾਅਦ ਸਮੇਂ-ਸਮੇਂ ਤੇ ਦਸ ਗੁਰੂ ਸਾਹਿਬਾਨ ਹੋਏ ਨੇ, ਕਿਸੇ ਨੇ ਕਿਸੇ ਨੇ ਨਿੱਜੀ ਦੁਸ਼ਮਣੀ ਦੇ ਨਾਲ ਕੋਈ ਐਸਾ ਵਰਤਾਰਾ ਨਹੀਂ ਕੀਤਾ।
ਹੂੰ ਹੂੰ
ਜੇ ਕੀਤਾ ਤਾਂ ਉਹ ਸਮਾਜ ਦੇ ਲਈ ਕੀਤਾ, ਜ਼ੁਲਮ ਦੇ ਖਿਲਾਫ ਜੇ ਟੱਕਰ ਲਈ ਹੈ, ਜ਼ਬਰ ਦੇ ਖਿਲਾਫ ਟੱਕਰ ਲਈ ਹੈ, ਆਪਣੇ ਲਈ ਉਹਨਾਂ ਨੇ ਕੁਝ ਨਹੀਂ ਕੀਤਾ, ਭਾਵ ਧਰਮ ਦੇ ਲਈ ਕੀਤਾ।
ਹੂੰ ਹੂੰ ਹੂੰ
ਔਰ ਜਿਸ ਤਰ੍ਹਾਂ ਦਸਮ ਪਾਤਸ਼ਾਹ ਨੇ ਪੰਜ ਪਿਆਰਿਆਂ ਦੀ ਸਾਜਨਾ ਕੀਤੀ ਜੋ ਵਿਸਾਖੀ ਦਾ ਦਿਨ ਕੱਲ੍ਹ ਲੰਘ ਕੇ ਗਿਆ, ਉਸ ਦਾ ਨੀਂਹ ਪੱਥਰ ਵੀ ਜੋ ਰੱਖਿਆ ਗਿਆ ਉਹ ਇਸੇ ਕਰਕੇ ਚੋਣ ਕੀਤੀ ਗਈ ਸੀ ਕਿ ਵੱਖ-ਵੱਖ ਫਿਰਕਿਆਂ ਦੇ ਵਿੱਚੋਂ, ਵੱਖ-ਵੱਖ ਜਾਤਾਂ ਦੇ ਵਿੱਚੋਂ ਉਹ ਪੰਜ ਪਿਆਰੇ ਲਏ ਗਏ ਸਨ ਜਿਨ੍ਹਾਂ ਦਾ ਉਹਨਾਂ ਨੇ ਊਚ ਨੀਚ ਦਾ ਸਮਾਜ ਵਿੱਚ ਫਰਕ ਮਿਟਾਇਆ ਸੀ।
ਹੂੰ ਹੂੰ ਜੀ ਜੀ।
ਪਰ ਹੋਇਆ ਕੀ, ਅੱਜ ਭੀਮ ਰਾਓ ਅੰਬੇਦਕਰ ਬਾਰੇ ਕਿਹਾ ਜਾ ਰਿਹਾ, ਜਿਸ ਤਰ੍ਹਾਂ ਗੁਰਪਤਵੰਤ ਸਿੰਘ ਪੰਨੂ ਨੇ ਕਿਹਾ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀਗੇ, ਗੁਰਪਤਵੰਤ ਸਿੰਘ ਪੰਨੂ ਨੇ ਜ਼ਰੂਰ ਧਮਕੀਆਂ ਦਿੱਤੀਆਂ ਨੇ, ਪਰ ਉਹਨਾਂ ਲੋਕਾਂ ਨੂੰ ਵੀ ਇਤਿਹਾਸ ਪੜ੍ਹਨਾ ਚਾਹੀਦਾ ਹੈ, ਕਿਉਂਕਿ ਇੱਕ ਭੀਮ ਰਾਓ ਅੰਬੇਦਕਰ ਐਸਾ ਬੰਦਾ ਹੈ, ਮੈਂ ਕੋਈ ਭੀਮ ਰਾਓ ਅੰਬੇਦਕਰ ਦਾ ਵੱਖਰਾ ਕੋਈ ਭਗਤ ਨਹੀਂ ਹੁੰਦਾ ਮੈਂ, ਪਰ ਮੈਂ ਗੱਲ ਸਮਾਜਿਕ ਤੌਰ ਤੇ ਤੁਹਾਡੇ ਨਾਲ ਜਿਹੜੀ ਕਰਨੀ ਚਾਹਾਂਗਾ ਉਹ ਇਹ ਹੈ, ਚਾਹੇ ਸਾਨੂੰ ਪਤਾ ਹੈ ਕਿ ਅੱਜ ਰਿਜ਼ਰਵੇਸ਼ਨ ਜਿਹੜੀ ਹੈ ਉਹ ਜਨਰਲ ਸਮਾਜ ਲਈ ਮਾੜੀ ਹੈ, ਪਰ ਇਹਦੇ ਵਿਚਕਾਰ ਦੇਖਿਆ ਜਾਏ ਤਾਂ ਤਰਮੀਮ ਦੇ ਵਿਚਕਾਰ ਜਦੋਂ ਜਦੋਂ ਸੋਧਾਂ ਹੁੰਦੀਆਂ ਗਈਆਂ, ਇੱਕ ਸੋਧ ਐਸੀ ਆਈ ਜੋ ਕਿ ਦੋ ਸਤੰਬਰ ਉੱਨੀ ਸੌ ਤਰਵੰਜਾ ਨੂੰ ਹੋਈ ਸੀ ਔਰ ਭੀਮ ਰਾਓ ਅੰਬੇਦਕਰ ਦੀ ਮੌਤ ਜਿਹੜੀ ਹੈ ਉੱਨੀ ਸੌ ਛਪੰਜਾ ਦੇ ਵਿੱਚ ਹੁੰਦੀ ਹੈ।
ਹੂੰ ਹੂੰ ਹਾਂ ਜੀ। ਹਾਂ ਮਾੜੀ ਹੈ। ਹੂੰ
ਉਸ ਤੋਂ ਤਿੰਨ ਸਾਲ ਪਹਿਲਾਂ ਰਾਜ ਸਭਾ ਦਾ ਮੈਂਬਰ ਹੁੰਦੇ ਹੋਏ ਡਾਕਟਰ ਭੀਮ ਰਾਓ ਅੰਬੇਦਕਰ ਨੇ ਅੱਜ ਵੀ ਹਿੰਦੁਸਤਾਨ ਦਾ ਜਿਹੜਾ ਰਿਕਾਰਡ ਹੈ, ਕਿਉਂਕਿ ਜਿਤਨਾ ਰਿਕਾਰਡ ਲੋਕ ਸਭਾ ਦੀ ਕਾਰਵਾਈ ਹੁੰਦੀ ਹੈ, ਜਿਤਨੀ ਰਾਜ ਸਭਾ ਦੀ ਕਾਰਵਾਈ, ਸਾਰੀ ਰਿਕਾਰਡ ਮੌਜੂਦ ਹੁੰਦੀ ਹੈ, ਉਹਦੀ ਨੋਟੀਫਿਕੇਸ਼ਨ ਤਿਆਰ ਹੋ ਕੇ ਛਪ ਕੇ ਖਰੜੇ ਕਿਤਾਬਾਂ ਬਣਦੀਆਂ ਨੇ ਬਾਅਦ ਵਿੱਚ, ਉਹ ਅੱਜ ਵੀ ਮੌਜੂਦ ਹੈ।
ਹੂੰ ਹੂੰ ਜੀ। ਜੀ। ਹਾਂ
ਜਿਹਦੇ ਵਿਚਕਾਰ ਦੋ ਸਤੰਬਰ ਉੱਨੀ ਸੌ ਤਰਵੰਜਾ ਨੂੰ ਭੀਮ ਰਾਓ ਅੰਬੇਦਕਰ ਨੇ ਇਹ ਗੱਲ ਕਹੀ ਸੀ ਕਿ ਠੀਕ ਹੈ ਕਿ ਮੈਂ ਸੰਵਿਧਾਨ ਬਣਾਇਆ ਹੈ, ਮੈਂ ਲਿਖਿਆ ਹੈ, ਪਰ ਮੌਜੂਦਾ ਹਾਲਾਤ ਦੇ ਖਾਕੇ ਦੇ ਵਿੱਚ ਮੈਂ ਹੀ ਸਾੜਨ ਵਾਲਾ ਸਭ ਤੋਂ ਪਹਿਲਾ ਵਿਅਕਤੀ ਹੋਵਾਂਗਾ।
ਹੂੰ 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 ਹੂੰ
ਕਿਉਂ? ਕਿਉਂਕਿ ਉਹ ਸਮਝ ਗਿਆ ਕਿ ਹੁਣ ਜਾਤਾਂ ਪਾਤਾਂ ਦੇ ਹੱਕ ਦੇ ਵਿਚਕਾਰ ਜਾਂ ਖਿਲਾਫ ਕੋਈ ਦੇ ਵਿੱਚ ਤਰਮੀਮਾਂ ਹੋਣ ਲੱਗ ਗਈਆਂ। ਉਹ ਇਸੇ ਕਰਕੇ ਉਸਨੇ ਕਿਹਾ ਸੀਗਾ। ਉਸ ਤੋਂ ਬਾਅਦ ਉੱਨੀ ਮਾਰਚ ਉੱਨੀ ਸੌ ਪਚਵੰਜਾ ਨੂੰ ਰਾਜ ਸਭਾ ਦੇ ਵਿਚਕਾਰ ਫਿਰ ਉਸਨੇ ਇਹ ਗੱਲ ਕਹੀ ਸੀਗੀ।
ਹੂੰ
ਉਹ ਕਹਿੰਦਾ ਅਸੀਂ ਸੰਵਿਧਾਨ ਰੂਪੀ ਮੰਦਰ ਤਾਂ ਦੇਵਤਿਆਂ ਦੇ ਵਾਸ ਲਈ ਬਣਾਇਆ ਸੀ,
ਜੀ ਹੂੰ
ਪਰ ਅਫਸੋਸ ਹੈ ਕਹਿੰਦਾ ਕਿ ਭਲੇ ਪੁਰਸ਼ ਆਉਣ ਤੋਂ ਪਹਿਲਾਂ ਹੀ ਇਸ ਤੇ ਸ਼ੈਤਾਨਾਂ ਨੇ ਕਬਜ਼ਾ ਕਰ ਲਿਆ।
ਹੂੰ
ਹੁਣ ਜਿਹੜੀਆਂ ਉਸ ਸਮੇਂ ਸਰਕਾਰਾਂ ਸੀ ਉਹਨਾਂ ਨੇ ਤਰਮੀਮਾਂ ਇਸ ਹਿਸਾਬ ਨਾਲ ਕੀਤੀਆਂ ਕਿ ਉਹ ਉਸ ਨੂੰ ਸ਼ੈਤਾਨ ਲੱਗਣ ਲੱਗ ਗਏ। ਪਰ ਜਿੱਥੇ ਤੱਕ ਸਿੱਖ ਧਰਮ ਦਾ ਸੰਬੰਧ ਹੈ, ਇਹ ਗੱਲਾਂ ਜੇ ਅਸੀਂ ਕਹੀਏ ਕਿ ਇਹ ਭੀਮ ਰਾਓ ਅੰਬੇਦਕਰ ਨੇ ਕਿ ਪਾਈਆਂ ਜਾਂ ਪਵਾਈਆਂ, ਪਰ ਗੱਲ ਇਹ ਹੈ ਕਿ ਜੋ ਇਤਿਹਾਸ ਵਿੱਚ ਲਿਖਿਆ ਗਿਆ, ਜੋ ਸੰਵਿਧਾਨ ਦੇ ਵਿੱਚ ਲਿਖਿਆ ਗਿਆ, ਉਸ ਦੇ ਵਿੱਚ ਤਰਮੀਮਾਂ ਜਦੋਂ ਕੀਤੀਆਂ ਗਈਆਂ ਤਾਂ ਉਹ ਤਰਮੀਮਾਂ ਹੀ ਇਹ ਕਾਰਨ ਅੱਜ ਸਿੱਖਾਂ ਦੇ ਨਾਲ ਵਿਤਕਰੇ ਦਾ ਕਾਰਨ ਬਣੀਆਂ, ਮਿਨੋਰਟੀਜ਼ ਦੇ ਨਾਲ ਵਿਤਕਰੇ ਦਾ ਕਾਰਨ ਉਹ ਤਰਮੀਮਾਂ ਹੀ ਬਣੀਆਂ।
ਜੀ ਹੂੰ ਜੀ
ਇਸੇ ਤਰ੍ਹਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਤਰਮੀਮਾਂ ਹੋ ਚੁੱਕੀਆਂ। ਉੱਨੀ ਸੌ ਛਿਹੱਤਰ ਦੇ ਵਿਚਕਾਰ ਬਿਆਲਵੀਂ ਤੋਂ ਸੋਧ ਹੋਈ।
ਹੂੰ ਹੂੰ ਜੀ ਹਾਂ
ਹੁਣ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀਗੇ ਧਰਮ ਨਿਰਪੱਖਤਾ ਦੀ, ਹੁਣ ਉੱਨੀ ਸੌ ਚੁਰਾਸੀ ਦੇ ਵਿੱਚ ਕੀ ਭਾਣਾ ਵਾਪਰਿਆ?
ਹੂੰ ਹੂੰ
ਅਗਰ ਸੰਵਿਧਾਨ ਦੇ ਵਿੱਚ ਇਹ ਸੋਧ ਨਾ ਹੋਈ ਹੁੰਦੀ ਤਾਂ ਅੱਜ ਧਰਮ ਨਿਰਪੱਖਤਾ ਦਾ ਉਹ ਜਲੂਸ ਉੱਨੀ ਸੌ ਚੁਰਾਸੀ ਦੇ ਵਿਚਕਾਰ ਸਿੱਖਾਂ ਦੇ ਨਾਲ ਜੋ ਬੀਤਿਆ, ਚਾਲੀ ਸਾਲ ਬੀਤ ਜਾਣ ਤੇ ਵੀ ਇਨਸਾਫ ਨਾ ਮਿਲਿਆ।
ਜੀ ਹਾਂ ਜੀ
ਇਹ ਨਹੀਂ ਸੀ ਹੋਣਾ ਕਿਉਂਕਿ ਰਾਜਨੀਤਿਕ ਲੀਡਰ ਭਾਰੂ ਹੋ ਗਏ ਸਨ।
ਹੂੰ
ਉਸ ਤੋਂ ਬਾਅਦ ਦੋ ਹਜ਼ਾਰ ਦੋ ਦੇ ਵਿਚਕਾਰ ਗੁਜਰਾਤ ਦੇ ਵਿੱਚ ਦੰਗੇ ਹੁੰਦੇ ਨੇ, ਮੁਸਲਮ ਫਿਰਕੇ ਸੀ, ਹਿੰਦੂ ਮੁਸਲਮ ਤਾਂ ਦੰਗੇ ਹੋਏ, ਇਹ ਵੀ ਨੁਕਸਾਨ ਦਾ ਕਾਰਨ ਬਣਿਆ।
ਜੀ ਹੂੰ ਜੀ
ਅਗਰ ਨਾ ਹੁੰਦੇ ਤਾਂ ਐਸੀ ਗੱਲ ਨਾ ਹੁੰਦੀ।
ਪਰ ਕੁਝ ਸਿੱਖ ਜਥੇਬੰਦੀਆਂ ਵੱਲੋਂ ਵੀ ਮੰਗ ਉੱਠਦੀ ਰਹੀ ਹੈ ਕਿ ਸਾਨੂੰ ਵੱਖਰਾ ਧਰਮ ਜਿਹੜਾ ਹੈ ਉਹ ਉੱਥੇ ਮਿਲਣੀ ਚਾਹੀਦੀ ਹੈ, ਵੱਖਰੇ ਧਰਮ ਦੀ ਜਗ੍ਹਾ ਮਿਲਣੀ ਚਾਹੀਦੀ ਹੈ, ਸਾਨੂੰ ਹਿੰਦੂਆਂ ਦਾ ਇੱਕ ਅੰਗ ਨਹੀਂ ਕਹਿਣਾ ਚਾਹੀਦਾ। ਉਸ ਉੱਤੇ ਵੀ ਕੋਈ ਉਹਨਾਂ ਵੱਲੋਂ ਕੋਈ ਉਸ ਵੇਲੇ ਵੀ ਆਵਾਜ਼ ਉੱਠੀ ਸੀ ਕਿ ਨਹੀਂ?
ਬਿਲਕੁਲ ਇਸ 'ਚ ਕੋਈ ਸ਼ੱਕ ਨਹੀਂ ਕਿ ਜੇ ਕਿਹਾ ਜਾਏ ਕਿ ਜਦੋਂ ਦੇਸ਼ ਦੀ ਵੰਡ ਹੋਈ ਹੈ ਤਾਂ ਉਹਨਾਂ ਨੂੰ ਅੰਗਰੇਜ਼ਾਂ ਨੇ ਸਿੱਖ ਭਾਈਚਾਰੇ ਨੂੰ ਵੱਖਰੇ ਤੌਰ ਤੇ ਉਸ ਸਮੇਂ ਦੇ ਸਿੱਖ ਨੇਤਾਵਾਂ ਨੂੰ ਪੁੱਛਿਆ ਗਿਆ ਸੀ ਕਿ ਤੁਸੀਂ ਵੱਖਰਾ ਦੇਸ਼ ਲੈਣਾ ਚਾਹੋਗੇ ਜਾਂ ਤੁਸੀਂ ਨਾ ਲੈਣਾ ਚਾਹੋਗੇ।
ਹੂੰ ਜੀ ਹੂੰ
ਉਦੋਂ ਚਾਹੇ ਧੋਖਾ ਕਹਿ ਲਿਆ ਜਾਵੇ, ਕਿਉਂਕਿ ਅੱਜ ਤੱਕ ਧੋਖਾ ਹੁੰਦਾ ਆਇਆ ਹੈ, ਸਿੱਖ ਕੌਮ ਇਸ ਗੱਲ ਨੂੰ ਮਹਿਸੂਸ ਕਰਦੀ ਹੈ ਤੇ ਇਹਨਾਂ ਨੂੰ ਬੋਲਣ ਦਾ ਹੱਕ ਵੀ ਹੈ।
ਹੂੰ ਹੂੰ
ਔਰ ਇਹਨਾਂ ਨਾਲ ਇਹ ਬਿਲਕੁਲ ਵਾਅਦਾ ਕੀਤਾ ਗਿਆ ਸੀ ਕਿ ਤੁਹਾਨੂੰ ਅਸੀਂ ਬਿਲਕੁਲ ਪੂਰੇ ਅਧਿਕਾਰ ਦੇਵਾਂਗੇ।
ਹੂੰ
ਪਰ ਜਦੋਂ ਇਹ ਰਲ ਗਏ ਤਾਂ ਬਾਅਦ ਦੇ ਵਿਚਕਾਰ ਇਹੀ ਕਾਂਗਰਸ ਪਾਰਟੀ ਨੇ ਸਭ ਤੋਂ ਪਹਿਲਾਂ ਸੋਧ ਕਰਕੇ ਉਹਦੇ ਵਿੱਚ ਲਿਖ ਦਿੱਤਾ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ।
ਜੀ
ਜਦ ਕਿ ਸਿੱਖ ਹਮੇਸ਼ਾ ਅੱਜ ਵੀ ਕਿੱਥੇ ਕੋਈ ਭੀੜ ਬਣ ਜਾਵੇ ਤਾਂ ਮਦਦ ਕਰਨ ਲਈ ਸਭ ਤੋਂ ਅੱਗੇ ਆਉਂਦੇ ਨੇ।
ਹੂੰ ਹੂੰ
ਅੱਜ ਉਹੀ ਸੰਵਿਧਾਨ ਹੈ, ਕਈ ਜਗ੍ਹਾ ਦੇ ਉੱਪਰ ਲੜਾਈ ਹੁੰਦੀ ਹੈ, ਕਈ ਕਾਰਨ ਬਣਦੇ, ਕਦੀ ਕਿਰਪਾਨ ਪਾ ਕੇ ਬੱਚਿਆਂ ਨੂੰ ਪੇਪਰ ਨਹੀਂ ਦੇਣ ਦਿੱਤੇ ਜਾਂਦੇ, ਉੱਪਰ ਦੀ ਅੰਮ੍ਰਿਤਧਾਰੀ ਬੱਚਿਆਂ ਨੂੰ ਟੋਕਿਆ ਜਾਂਦਾ, ਕਦੀ ਉਹ ਕਿਰਪਾਨ ਪਾ ਕੇ ਜਹਾਜ਼ ਦੇ ਵਿਚਕਾਰ ਚੜ੍ਹਨਾ ਹੋਵੇ ਤਾਂ ਤਾਂ ਦਿੱਕਤ ਆ ਜਾਂਦੀ ਹੈ।
ਜੀ
ਸੋ ਇਹ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਤੇ ਹੁੰਦੀਆਂ ਆਈਆਂ ਤੇ ਹੁੰਦੀਆਂ ਰਹਿਣਗੀਆਂ।
ਹੂੰ ਤੇ ਦੂਜੇ ਪਾਸੇ ਗੱਲ ਕਰਦੇ ਹਾਂ ਹੁਣ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ। ਬੀਤੇ ਦਿਨ ਇੱਕ ਬਿਆਨ ਦਿੱਤਾ ਜਾਂਦਾ ਹੈ, ਉਹ ਬਿਆਨ ਕਿਧਰੇ ਨਾ ਕਿਧਰੇ ਉਹਨਾਂ ਨੂੰ ਕਈ ਮੁਸ਼ਕਿਲਾਂ ਦੇ ਵਿਚਕਾਰ ਖੜਾ ਕਰ ਦਿੰਦਾ ਹੈ। ਇੰਟੈਲੀਜੈਂਸ ਦੀ ਇਨਕੁਆਇਰੀ ਹੁੰਦੀ ਹੈ, ਜਾਂਚ ਵਿਚਕਾਰ ਉਹਨਾਂ ਤੋਂ ਸਵਾਲ ਜਵਾਬ ਕੀਤੇ ਜਾਂਦੇ ਹੈ ਕਿ ਆਖਰ ਉਹਨਾਂ ਕੋਲ ਕਿਵੇਂ ਗੱਲ ਪਹੁੰਚਦੀ ਹੈ ਕਿ ਪੰਜਾਹ ਬੰਬ ਜਿਹੜੇ ਨੇ ਪੰਜਾਬ ਵਿੱਚ ਆਏ ਨੇ, ਜਿਨ੍ਹਾਂ ਵਿੱਚੋਂ ਅਠਾਰਾਂ ਚੱਲ ਚੁੱਕੇ ਤੇ ਬਾਕੀ ਦੇ ਜਿਹੜੇ ਨੇ ਉਹ ਹਲੇ ਰਹਿੰਦੇ ਨੇ। ਉਸ ਤੋਂ ਕਿਵੇਂ ਵੇਖਦੇ ਹੋ?
ਦੇਖੋ, ਸਰਦਾਰ ਪ੍ਰਤਾਪ ਸਿੰਘ ਬਾਜਵਾ
ਹੂੰ
ਪੰਜਾਬ ਦੇ ਇੱਕ ਸੀਨੀਅਰ ਲੀਡਰ ਨੇ
ਹੂੰ
ਔਰ ਤਿੰਨ ਵਾਰ ਇਹ ਪੰਜਾਬ ਮੰਤਰੀ ਮੰਡਲ ਦੇ ਵਿਚਕਾਰ ਐਜ਼ ਏ ਮੰਤਰੀ ਰਹਿ ਚੁੱਕੇ ਨੇ, ਲੋਕ ਸਭਾ ਦੇ ਵਿੱਚ ਵੀ ਰਹਿ ਚੁੱਕੇ ਨੇ।
ਹੂੰ ਜੀ।
ਪਰ ਜਿਹੋ ਜਿਹਾ ਇਹਨਾਂ ਨੇ ਬਿਆਨ ਦਿੱਤਾ ਹੈ, ਇਹ ਬਿਆਨ ਇੱਕ ਗੈਰ ਜ਼ਿੰਮੇਵਾਰਾਨਾ ਬਿਆਨ ਹੈ, ਕਿਉਂਕਿ ਉਹ ਪੰਜਾਬ ਦੀ ਅਸੈਂਬਲੀ ਦੇ ਵਿਚਕਾਰ ਕਾਂਗਰਸ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਨੇ ਔਰ ਲੀਡਰ ਆਫ ਆਪੋਜੀਸ਼ਨ ਨੇ।
ਹੂੰ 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 ਹੂੰ
ਇਹੋ ਜਿਹਾ ਬਿਆਨ ਦੇਣ ਤੋਂ ਪਹਿਲਾਂ ਸੌ ਵਾਰ ਸੋਚਣਾ ਪਵੇਗਾ।
ਹੂੰ
ਦੇਖੋ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਹਨਾਂ ਨੇ ਕਿਹਾ ਕਿ ਮੈਂ ਇਹ ਪੰਜਾਬ ਵਿੱਚ ਪੰਜਾਹ ਬੰਬ ਆਏ ਨੇ, ਜਿਹਦੇ ਚੋਂ ਬਾਰਾਂ ਚੱਲ ਚੁੱਕੇ ਨੇ ਤੇ ਨਾ ਅਠਾਰਾਂ ਚੱਲ ਚੁੱਕੇ ਨੇ ਤੇ ਬੱਤੀ ਬਾਕੀ ਰਹਿ ਗਏ ਨੇ।
ਹੂੰ ਹੂੰ ਜੀ।
ਜਿੱਥੇ ਤੱਕ ਮੈਂ ਮਹਿਸੂਸ ਕਰਦਾ ਕਿ ਇਹ ਬੱਤੀ ਦਾ ਅੰਕੜਾ ਜਿਹੜਾ ਇਹ ਸ਼ਾਇਦ ਉਹਨਾਂ ਦੇ ਦਿਮਾਗ ਦੇ ਵਿਚਕਾਰ ਘੁੰਮਦਾ ਰਹਿੰਦਾ ਹੈ।
ਹੂੰ ਹੂੰ ਜੀ
ਕੁਝ ਦਿਨ ਪਹਿਲਾਂ ਇਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਆਮ ਆਦਮੀ ਪਾਰਟੀ ਦੇ ਬੱਤੀ ਵਿਧਾਇਕ ਜਿਹੜੇ ਆ ਉਹ ਮੇਰੇ ਸਾਡੇ ਸੰਪਰਕ ਵਿੱਚ ਨੇ ਤੇ ਅਸੀਂ ਕਦੀ ਵੀ ਸਰਕਾਰ ਤੋੜ ਸਕਦੇ ਹਾਂ, ਤੇ ਹੁਣ ਉਹਨਾਂ ਨੇ ਬੱਤੀ ਬੰਬਾਂ ਦੀ ਗੱਲ ਕਰ ਦਿੱਤੀ।
ਜੀ ਬਿਲਕੁਲ। ਹੂੰ ਹੂੰ
ਦੇਖੋ, ਉਹ ਇਤਨਾ ਗੈਰ ਜ਼ਿੰਮੇਵਾਰਾਨਾ ਬਿਆਨ ਨਹੀਂ ਸੀ, ਉਹ ਰਾਜਨੀਤੀ ਦੇ ਵਿਚਕਾਰ ਇਹ ਗੇਮ ਚੱਲਦੀ ਆਈ ਹੈ।
ਜੀ ਬਿਲਕੁਲ।
ਪਰ ਇਹ ਬਹੁਤ ਗੰਭੀਰ ਵਿਸ਼ਾ ਹੈ ਪੰਜਾਬ ਦੀ ਸੁਰੱਖਿਆ ਦੇ ਲਈ, ਦੇਸ਼ ਦੀ ਸੁਰੱਖਿਆ ਦੇ ਲਈ।
ਹੂੰ ਹੂੰ ਜੀ।
ਜੇ ਇਹਨਾਂ ਨੂੰ ਇਹ ਪਤਾ ਲੱਗਿਆ ਕਿ ਉਹ ਪੰਜਾਹ ਬੰਬ ਇੱਥੇ ਆਏ ਨੇ ਤੇ ਅਠਾਰਾਂ ਚੱਲ ਚੁੱਕੇ ਨੇ, ਬੱਤੀ ਬਾਕੀ ਰਹਿ ਗਏ ਨੇ, ਔਰ ਲੀਡਰ ਆਫ ਆਪੋਜੀਸ਼ਨ ਦਾ ਦਰਜਾ ਜਿਹੜਾ ਉਹ ਮੁੱਖ ਮੰਤਰੀ ਦੇ ਬਰਾਬਰ ਹੁੰਦਾ ਹੈ।
ਹੂੰ ਹੂੰ ਜੀ।
ਇਹਨਾਂ ਨੂੰ ਕੋਠੀ ਵੀ ਉਸ ਤਰ੍ਹਾਂ ਮਿਲਦੀ ਹੈ, ਇਹਨਾਂ ਨੂੰ ਸੁਰੱਖਿਆ ਵੀ ਉਸ ਤਰ੍ਹਾਂ ਹੀ ਮਿਲਦੀ ਹੈ।
ਜੀ।
ਸਾਰੀ ਕਾਂਗਰਸ ਪਾਰਟੀ ਦਾ ਜ਼ਿੰਮਾ ਇਹਨਾਂ ਦੇ ਸਿਰ ਹੈ ਔਰ ਆਉਣ ਵਾਲੇ ਵਿਧਾਨ ਸਭਾ ਚੋਣਾਂ ਜਿਹੜੀਆਂ ਬੜੀਆਂ ਨੇੜੇ ਆ ਰਹੀਆਂ ਨੇ ਤੇ ਇਹ ਬਿਆਨ ਕਾਂਗਰਸ ਨੂੰ ਬਹੁਤ ਪਿੱਛੇ ਲੈ ਜਾਏਗਾ।
ਹੂੰ ਜੀ। ਹੂੰ
ਇਹਦੇ ਵਿਚਕਾਰ ਇਹੀ ਗੱਲ ਹੈ ਕਿ ਜੇ ਉਹ ਬੱਤੀ ਬੰਬ ਆਏ, ਬੱਤੀ ਬੰਬ ਰਹਿ ਗਏ ਨੇ, ਤੇ ਉਹ ਤੁਹਾਨੂੰ ਕਿੱਥੋਂ ਖਬਰ ਮਿਲੀ?
ਹੂੰ
ਸਿਰਫ ਇੰਨੇ ਇਤਨਾ ਕਹਿ ਦੇਣ ਦੇ ਨਾਲ ਕਿ ਮੈਨੂੰ ਆਪਣੇ ਭਰੋਸੇਯੋਗ ਵਸੀਲਿਆਂ ਤੋਂ ਪਤਾ ਲੱਗਿਆ, ਇਹ ਸਿਕਿਉਰਿਟੀ ਦਾ ਵਿਸ਼ਾ ਹੈ।
ਹੂੰ
ਔਰ ਇਸੇ ਕਰਕੇ ਚਾਹੇ ਇਹਨਾਂ ਦੀ ਆਪਸੀ ਪਾਰਟੀਆਂ ਦੀ ਖਹਿਬਾਜ਼ੀ ਰਹੇਗੀ, ਪਰ ਇਸ ਵਿਸ਼ੇ ਦੇ ਉੱਪਰ ਸੋਚਣਾ ਬੜਾ ਹੋਊ, ਕਿਉਂਕਿ ਜੇ ਕੱਲ ਪੁਲਿਸ ਨੇ ਇੰਟੈਲੀਜੈਂਸ ਨੇ ਇਹਨਾਂ ਤੋਂ ਪੁੱਛ ਪੜਤਾਲ ਕੀਤੀ ਹੈ, ਇਹਨਾਂ ਨੂੰ ਥਾਣੇ ਬੁਲਾਇਆ, ਤੇ ਇਹਨਾਂ ਦੇ ਅਗੇਂਸਟ ਪਰਚਾ ਵੀ ਦਰਜ ਹੋ ਸਕਦਾ ਹੈ।
ਹੂੰ ਜੀ। ਇੰਟੈਲੀਜੈਂਸ ਨੇ। ਹੂੰ
ਪਰਚਾ ਵੀ ਦਰਜ ਹੋ ਸਕਦਾ ਹੈ ਗਲਤ ਇਨਫੋਰਮੇਸ਼ਨ ਫੈਲਾਉਣ ਦਾ, ਸ਼ਾਇਦ ਰਿਊਮਰਸ ਫੈਲਾਉਣ ਦੇ ਉੱਪਰ।
ਗਲਤ ਇਨਫੋਰਮੇਸ਼ਨ ਫੈਲਾਉਣ,
ਔਰ ਜਿਹੜੇ ਜੇ ਧੱਬੇ ਲੱਗ ਜਾਣਗੇ ਤੇ ਇਹਨਾਂ ਦੀ ਰੈਪੂਟੇਸ਼ਨ ਜਿਹੜੀ ਹੈ ਉਹ ਜ਼ੀਰੋ ਹੋ ਜਾਂਦੀ ਹੈ, ਕਿਉਂਕਿ ਕਾਂਗਰਸ ਪਾਰਟੀ ਤਾਂ ਪਹਿਲਾਂ ਹੀ ਦੁਫੇੜ ਪਿਆ ਪਿਆ ਆ।
ਹੂੰ
ਤਿੰਨ ਸਾਲ ਬਾਕੀ ਪਿਛਲੇ ਸਾਲਾਂ ਦੇ ਵਿਚਕਾਰ ਆਪਸ ਵਿੱਚ ਝਗੜੇ ਕਰ ਰਹੇ ਨੇ।
ਜੀ
ਅੱਜ ਲੁਧਿਆਣੇ 'ਚ ਇਲੈਕਸ਼ਨ ਹੋ ਰਹੀ ਹੈ, ਆਸ਼ੂਤੋਸ਼ ਇਲੈਕਸ਼ਨ ਲੜ ਰਹੇ ਨੇ ਤੇ ਉੱਥੇ ਨਾ ਰਾਜਾ ਵੜਿੰਗ ਨੂੰ ਜਾਣ ਦਿੱਤਾ ਜਾਂਦਾ, ਆਸ਼ੂਤੋਸ਼ ਰਾਜਾ ਵੜਿੰਗ ਦੇ ਖਿਲਾਫ ਹੈ, ਔਰ ਇਹ ਪ੍ਰਤਾਪ ਸਿੰਘ ਬਾਜਵਾ ਉਹਨੂੰ ਦੇਖ ਕੇ ਰਾਜੀ, ਰੰਧਾਵਾ ਉਹਨੂੰ ਦੇਖ ਕੇ ਰਾਜੀ। ਇਹ ਤਾਂ ਖਹਿਬਾਜੀ ਚੱਲੇਗੀ, ਪਰ ਇਹ ਬਹੁਤ ਗੰਭੀਰ ਵਿਸ਼ਾ ਹੈ।
ਪਰ ਤੁਹਾਨੂੰ ਲੱਗਦਾ ਵੀ ਹੁਣ ਜੋ ਜਿਹੋ ਜਿਹੇ ਹਾਲਾਤ ਨੇ ਪੰਜਾਬ ਦੇ, ਕਾਂਗਰਸ ਇੱਕ ਜਿਹੜਾ ਓਪੋਜੀਸ਼ਨ ਹੋਣ ਦਾ ਫਰਜ਼ ਅਦਾ ਕਰ ਰਹੀ ਹੈ?
ਦੇਖੋ, ਆਪੋਜੀਸ਼ਨ ਹੋਣਾ ਮਤਲਬ ਇਹ ਹੁੰਦਾ ਕਿ ਕੋਈ ਸਟੇਟ ਦੇ ਅੰਦਰ ਕੰਮ ਹੁੰਦੇ ਨੇ, ਡਿਵੈਲਪਮੈਂਟ ਦੇ ਕੰਮ ਹੁੰਦੇ ਨੇ, ਕਿਸੇ ਨਾਲ ਕੋਈ ਧੱਕਾ ਹੋ ਰਿਹਾ ਉਸ ਨੂੰ ਉਠਾਉਣਾ, ਅੱਗੇ ਲੈ ਕੇ ਆਉਣਾ, ਇਹੋ ਜਿਹੇ ਵਿਸ਼ੇ ਤਾਂ ਆਪੋਜੀਸ਼ਨ ਦੇ ਕੰਮ ਹੁੰਦੇ।
ਹੂੰ ਜੀ।
ਪਰ ਇਹੋ ਜਿਹੇ ਗੈਰ ਜ਼ਿੰਮੇਵਾਰਾਨਾ ਬਿਆਨ ਦੇਣੇ ਆਪੋਜੀਸ਼ਨ ਦੇ ਕੰਮ ਨਹੀਂ ਹੁੰਦੇ। ਇਹ ਬਹੁਤ ਮਾੜੀ ਘਟਨਾ ਹੋਈ ਹੈ। ਠੀਕ ਹੈ, ਇਸ ਤੋਂ ਪਹਿਲਾਂ ਕਈ ਵਾਰ ਐਸੇ ਵਿਸ਼ੇ ਉਠਾਏ ਗਏ ਨੇ ਜਿਹੜੇ ਕਿ ਡਿਵੈਲਪਮੈਂਟ ਦੇ ਸੰਬੰਧੀ ਸੀ, ਪਰ ਡਿਵੈਲਪਮੈਂਟ ਤਾਂ ਸਟੇਟ ਦੀ ਤੁਸੀਂ ਵੀ ਦੇਖ ਰਹੇ ਹੋ ਤੇ ਸਾਨੂੰ ਵੀ ਪਤਾ, ਆਪਾਂ ਨੂੰ ਪਤਾ ਹੀ ਹੈ ਇਸ ਬਾਰੇ ਕਿ ਬਹੁਤਾ ਕੁਝ ਆਪਾਂ ਵੀ ਨਹੀਂ ਕਹਿ ਸਕਦੇ ਵੀ ਡਿਵੈਲਪਮੈਂਟ ਕਿੱਦਾਂ ਚੱਲ ਰਹੀ ਹੈ।
ਜੀ ਜੀ ਬਿਲਕੁਲ। ਹੂੰ ਹੂੰ
ਪਰ ਇਹ ਹੈ ਕਿ ਹੁਣ ਇਹ ਵਿਸ਼ਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਦਾ ਅਕਸ ਤਾਂ ਖਰਾਬ ਹੋਣਾ ਹੀ ਹੋਣਾ।
ਹੂੰ
ਇਸ ਦੇ ਨਾਲ ਇਹ ਅਕਸ ਪਾਰਟੀ ਦਾ ਵੀ ਖਰਾਬ ਹੋ ਗਿਆ, ਕਿਉਂਕਿ ਇਹ ਲੀਡਰ ਆਫ ਆਪੋਜੀਸ਼ਨ ਤੇ ਆਉਣ ਵਾਲੇ ਸਮੇਂ ਦੇ ਵਿਚਕਾਰ ਜੇ ਤੁਹਾਡੇ ਕੋਲ ਬੱਤੀ ਬੰਬਾਂ ਦਾ ਜ਼ਿਕਰ ਹੈ, ਜੇ ਕੱਲ੍ਹ ਨੂੰ ਬੰਬ ਬਲਾਸਟ ਕੋਈ ਹੋਰ ਹੋ, ਜੇ ਨਹੀਂ ਦੱਸਦੇ ਪੁਲਿਸ ਨੂੰ ਕਿ ਫਲਾਣੇ ਬੰਦੇ ਨੇ ਮੈਨੂੰ ਦੱਸਿਆ ਜਾਂ ਫਲਾਣੀ ਜਗ੍ਹਾ ਤੇ ਬੰਬ ਪਏ ਨੇ, ਜੇ ਇਹਨਾਂ ਨੂੰ ਜਾਣਕਾਰੀ ਹੈ ਜਿਸ ਤਰ੍ਹਾਂ ਇਹਨਾਂ ਨੇ ਬਿਆਨ ਦਿੱਤਾ, ਜੇ ਨਹੀਂ ਦੱਸਦੇ, ਕੱਲ੍ਹ ਨੂੰ ਆਉਣ ਵਾਲੇ ਸਮੇਂ ਤੱਕ ਸਟੇਟ 'ਚ ਕਿਸੇ ਜਗ੍ਹਾ ਦੇ ਉੱਪਰ ਬੰਬ ਬਲਾਸਟ ਹੋ ਜਾਂਦਾ ਹੈ ਤਾਂ ਉਹਦਾ ਜ਼ਿੰਮੇਵਾਰ ਪ੍ਰਤਾਪ ਸਿੰਘ ਬਾਜਵਾ ਨੂੰ ਮੰਨਿਆ ਜਾਏਗਾ, ਕਿਉਂਕਿ ਜਾਣਕਾਰੀ ਦੇਣੀ ਬੜੀ ਜ਼ਰੂਰੀ ਹੁੰਦੀ ਹੈ।
ਜੀ ਹੂੰ ਹੂੰ ਜੀ ਹੂੰ ਹੂੰ ਜੀ। ਤੇ ਹੁਣ ਗੱਲ ਕਰਦੇ ਹਾਂ, ਇੱਕ ਫਿਲਮ ਜਿਹੜੀ ਹੈ ਰਿਲੀਜ਼ ਹੋਈ ਹੈ, ਗਿੱਪੀ ਗਰੇਵਾਲ, ਨਿਮਰਤ ਖਹਿਰਾ ਅਤੇ ਗੁਰਪ੍ਰੀਤ ਘੁੱਗੀ ਨੇ ਵਿੱਚ ਆਪਣਾ ਮੇਨ ਜਿਹੜਾ ਰੋਲ ਹੈ ਪਲੇ ਕੀਤਾ। ਪਰ ਇਸ ਫਿਲਮ ਦੇ ਰਿਲੀਜ਼ ਹੋਣ ਤੋਂ ਬਾਅਦ ਕਈ ਕੰਟਰੋਵਰਸੀ ਜਿਹੜੀ ਛਿੜ ਗਈ ਹੈ। ਧਾਰਮਿਕ ਪੱਧਰ ਉੱਤੇ ਕਈ ਸੰਸਥਾਵਾਂ ਜਿਹੜੀਆਂ ਨੇ ਅੱਗੇ ਆਈਆਂ ਨੇ, ਉਹਨਾਂ ਦੇ ਵੱਲੋਂ ਫਿਲਮ ਨੂੰ ਪ੍ਰਮੋਟ ਕੀਤਾ ਗਿਆ, ਪਰ ਦੂਜੇ ਪਾਸੇ ਕੁਝ ਵਿਅਕਤੀ ਐਸੇ ਵੀ ਨੇ ਜਿਹੜੇ ਇਸ ਫਿਲਮ ਦਾ ਵਿਰੋਧ ਵੀ ਕਰ ਰਹੇ ਨੇ। ਉਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਅੱਜ ਸਮਾਂ ਚੱਲ ਰਿਹਾ ਇਲੈਕਟ੍ਰੋਨਿਕ ਮੀਡੀਆ ਦਾ।
ਹੂੰ
ਅਸੀਂ ਅਕਸਰ ਦੇਖਦੇ ਹਾਂ ਕਿ ਅੱਜ ਗੁਰਦੁਆਰੇ ਬਹੁਤ ਬਣ ਗਏ, ਮੰਦਰ ਬਹੁਤ ਨੇ, ਮਸਜਿਦਾਂ ਬਹੁਤ ਨੇ, ਸਭ ਧਰਮੇ ਦੇ ਸਭ ਫਿਰਕਾਂ ਦੇ ਵਿਚਕਾਰ ਆਪੋ ਆਪਣੇ ਧਾਰਮਿਕ ਸਥਾਨ ਬਹੁਤ ਨੇ।
ਹੂੰ ਹੂੰ ਜੀ ਹੂੰ
ਪਰ ਤੁਸੀਂ ਜਦੋਂ ਦੇਖੋਗੇ ਨਾ, ਉਹ ਧਾਰਮਿਕ ਸਥਾਨ ਸਵੇਰੇ ਅੰਦਰੋਂ ਖਾਲੀ ਹੁੰਦੇ ਨੇ।
ਹੂੰ
ਉਹਨਾਂ ਦੇ ਵਿਚਕਾਰ ਜੇ ਗੁਰਦੁਆਰੇ ਕਿਸੇ ਚਲੇ ਜਾਓ, ਦੇਖੋ ਤਾਂ ਤੁਹਾਨੂੰ ਤਿੰਨ ਚਾਰ ਪੰਜ ਦਸ ਬੰਦੇ ਤੋਂ ਵੱਧ ਨਜ਼ਰ ਨਹੀਂ ਆਉਂਦੇ, ਇਤਨੇ ਤੋਂ ਵੱਧ ਸਰੀਰ ਦਿਖਦੇ ਨਹੀਂ ਉੱਥੇ।
ਹੂੰ ਹੂੰ।
ਤੇ ਇਹਦਾ ਮਤਲਬ ਇਹ ਹੈ ਕਿ ਅਗਰ ਪੰਜ ਬੰਦੇ, ਚਾਰ ਬੰਦੇ ਉੱਥੇ ਜਾਣਗੇ ਤਾਂ ਆਮ ਬੰਦੇ ਘਰਾਂ ਦੇ ਵਿੱਚ ਨੇ ਜਾਂ ਤਾਂ ਜਾਂ ਫਿਰ ਦੂਸਰਾ ਇਹ ਹੈ ਕਿ ਉਹ ਆਪਣੇ ਕੰਮਾਂ ਕਾਰਾਂ ਨੂੰ, ਜ਼ਮਾਨਾ ਇਤਨਾ ਤੇਜ਼ ਹੋ ਗਿਆ ਕਿ ਸਵੇਰੇ ਸਵੇਰੇ ਉੱਠ ਕੇ ਉਹਨਾਂ ਨੂੰ ਕੰਮਾਂ ਤੇ ਜਾਣਾ ਪੈਂਦਾ। ਜਿਸ ਤਰ੍ਹਾਂ ਅਕਸਰ ਮਾਵਾਂ ਬੱਚਿਆਂ ਨੂੰ ਸੱਤ ਵਜੇ, ਛੇ ਵਜੇ ਸਕੂਲ ਜਾਣਾ, ਉਹ ਗੁਰਦੁਆਰੇ ਜਾਣ ਦਾ ਟਾਈਮ ਹੀ ਨਹੀਂ ਬੱਚਿਆਂ ਕੋਲ, ਉਹ ਜਾ ਹੀ ਨਹੀਂ ਸਕਦੇ, ਉਹਨਾਂ ਨੂੰ ਇਤਿਹਾਸ ਕਿੱਥੋਂ ਪਤਾ ਲੱਗੇਗਾ? ਹੁਣ ਹੱਥ ਦੇ ਵਿੱਚ ਇੱਕ ਸਮਾਰਟਫੋਨ ਆ ਗਿਆ, ਮੋਬਾਈਲ ਆ ਗਿਆ, ਜਾਂ ਬੱਚੇ ਉਹਦੇ ਉੱਪਰ ਫਿਲਮਾਂ ਦੇਖਦੇ ਨੇ ਜਾਂ ਫਿਰ ਹੋਰ ਕੁਝ ਦੇਖਣਗੇ, ਜੋ ਕੁਝ ਆਏਗਾ। ਕਈ ਬੱਚੇ ਜੋ ਕੁਝ ਅੱਗੇ ਆਏਗਾ ਉਹ ਦੇਖਣਗੇ, ਬੱਚੇ ਵਿਗੜਦੇ ਜਾਣਗੇ। ਕਈ ਚੰਗੀਆਂ ਚੀਜ਼ਾਂ ਦੇਖਣਗੇ, ਉਹਨਾਂ ਚੰਗੀਆਂ ਚੀਜ਼ਾਂ ਸੋਸ਼ਲ ਮੀਡੀਆ ਉਸ ਨੂੰ ਹੀ ਪ੍ਰਮੋਟ ਕਰਦਾ ਅੱਗੇ ਤੋ ਇਸ ਕਰਕੇ ਗੱਲ ਇਹ ਹੈ ਕਿ ਆਉਣ ਵਾਲਾ ਸਮਾਂ ਚਾਹੇ ਸੋਸ਼ਲ ਮੀਡੀਆ ਦਾ ਹੈ, ਪਰ ਫਿਲਮਾਂ ਜਿਹੜੀਆਂ ਹਨ ਉਹ ਨੈੱਟ ਤੇ ਵੀ ਮਿਲਦੀਆਂ ਨੇ ਸਾਰੀਆਂ।
ਜੀ।
ਪਰ ਇਹ ਜੇ ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਅੱਗੇ ਚੱਲਣ, ਤਾਂ ਫਿਰ ਇਹਨਾਂ ਬੱਚਿਆਂ ਨੂੰ ਇੰਗਲਿਸ਼ ਵੀ ਸਿੱਖਣੀ ਪਵੇਗੀ, ਇਹਨਾਂ ਬੱਚਿਆਂ ਨੂੰ ਪੰਜਾਬੀ ਵੀ ਜ਼ਰੂਰ ਸੰਭਾਲਣੀ ਪਵੇਗੀ। ਔਰ ਉਸ ਦੇ ਨਾਲ ਨਾਲ ਜਿੱਥੇ ਹੁਣ ਇਹ ਘਰ ਪਾਠ ਨਹੀਂ ਕਰ ਸਕਦੇ ਤਾਂ ਇਹਨਾਂ ਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਨਹੀਂ। ਤੁਸੀਂ ਕਿਸੇ ਨੂੰ ਪੁੱਛ ਲਓਗੇ ਹਰੀ ਸਿੰਘ ਨਲੂਆ ਕੌਣ ਹੈ, ਇਹ ਨਹੀਂ ਦੱਸ ਸਕਦੇ। ਕਿਸੇ ਨੂੰ ਪੁੱਛ ਲਓਗੇ ਮਹਾਰਾਜਾ ਰਣਜੀਤ ਸਿੰਘ ਕੌਣ ਹੈ, ਕੋਈ ਨਹੀਂ ਦੱਸ ਸਕਦਾ। ਜਨਮ ਕਦੋਂ ਹੋਇਆ, ਨਹੀਂ ਦੱਸ ਸਕਦੇ। ਦਸ ਗੁਰੂਆਂ ਦੇ ਨਾਮ ਪੁੱਛ ਲਓ, ਪੰਜ ਪਿਆਰਿਆਂ ਦੇ ਨਾਮ ਪੁੱਛ ਲਓ, ਚਾਰ ਸਾਹਿਬਜ਼ਾਦਿਆਂ ਦੇ ਨਾਮ ਪੁੱਛ ਲਓ, ਪੰਜ ਤਖਤਾਂ ਦੇ ਨਾਮ ਪੁੱਛ ਲਓ, ਨਹੀਂ ਦੱਸ ਸਕਣਗੇ।
ਪਰ ਕਈ ਲੋਕ ਤਾਂ ਇਹ ਕਹਿ ਰਹੇ ਨੇ ਵੀ ਸਿੱਖ ਇਤਿਹਾਸ ਜਿਹੜੇ ਸਿੱਖਾਂ ਦੇ ਗੁਰੂ ਨੇ ਉਹਨਾਂ ਨੇ ਗੁਰਬਾਣੀ ਨਾਲ ਜੋੜਿਆ, ਨਾ ਕਿ ਇਹੋ ਜਿਹੇ ਫਿਲਮ ਦੇ ਵਿੱਚ ਜਾ ਕੇ ਦੇਖਣ ਤੇ ਸਿੱਖਾਂ ਨਾਲ ਜੁੜਨ। ਉਹ ਤਾਂ ਪੈਸੇ ਸਿਰਫ ਗੇਰ ਰਹੇ ਨੇ ਉਹਨਾਂ ਲੋਕਾਂ ਨੂੰ ਪ੍ਰਮੋਟ ਕਰਨ ਤੇ ਜਿਹੜੇ ਸਿੱਖਾਂ ਆਪ ਸਿੱਖਾਂ ਸਿੱਖੀ ਨਹੀਂ ਧਾਰ ਕੇ ਬੈਠੇ।
ਨਹੀਂ, ਗੁਰੂ ਸਾਹਿਬਾਂ ਦੇ ਨਾਲ ਫਿਲਮਾਂ ਹੈ ਹੀ ਨਹੀਂ ਸੀ, ਬਣਦੀ ਹੀ ਨਹੀਂ ਸੀਗੀਆਂ, ਕਿਵੇਂ ਕਹਿ ਸਕਦੇ ਆ? ਪਰ ਸਮੇਂ ਦੇ ਨਾਲ ਬਦਲਣਾ ਪਵੇਗਾ ਨਾ ਦੇਖੋ ਹੁਣ ਗੁਰੂ ਸਾਹਿਬਾਂ ਦੇ ਸਮੇਂ ਸਮੇਂ ਨੈੱਟ ਨਹੀਂ ਸੀਗੇ ਤੇ ਇਹ ਚੀਜ਼ਾਂ ਉਦੋਂ ਥੋੜ੍ਹਾ ਚੱਲਦੀਆਂ ਸੀਗੀਆਂ।
ਜੀ।
ਹੁਣ ਸਮੇਂ ਨਾਲ ਤਬਦੀਲੀ ਤਾਂ ਆਏਗੀ ਨਾ ਦੇਖੋ ਉਸ ਸਮੇਂ ਗੁਰੂ ਸਾਹਿਬ ਦੇ ਸਮੇਂ ਪੰਜ ਕਕਾਰ ਬਖਸ਼ਿਸ਼ ਕੀਤੇ, ਸ੍ਰੀ ਸਾਹਿਬ ਦਿੱਤੀ, ਤੁਹਾਨੂੰ ਕਿਰਪਾਨ ਦਿੱਤੀ, ਉਹਨਾਂ ਕੋਲ ਸ਼ਸਤਰ ਸਾਰੇ ਹੋਇਆ ਕਰਦੇ ਸੀਗੇ।
ਜੀ। ਜੀ।
ਕਿਉਂ ਹੁੰਦੇ ਸੀਗੇ? ਕਿਉਂਕਿ ਉਹਨਾਂ ਦਿਨਾਂ ਦੇ ਕੱਲ੍ਹ ਮੁਗਲਾਂ ਦੇ ਨਾਲ ਦਸ ਗੁਰੂ ਸਾਹਿਬਾਨ ਦੇ ਨਾਲ ਪਹਿਲੇ ਬਾਬਰ ਤੋਂ ਲੈ ਕੇ ਬਹਾਦਰ ਸ਼ਾਹ ਤੱਕ ਦਸ ਗੁਰੂ ਸਾਹਿਬਾਨ ਰਹੇ ਤੇ ਦਸ ਗੁਰੂ ਸਾਹਿਬਾਨ ਤੱਕ ਮੁਗਲਾਂ ਦਾ ਰਾਜ ਰਿਹਾ।
ਜੀ।
ਉਹਨਾਂ ਦੇ ਨਾਲ ਟੱਕਰ ਰਹੀ, ਟੱਕਰ ਰਹੀ ਧਰਮ ਦੀ, ਤੇ ਉਸ ਧਰਮ ਦੇ ਟੱਕਰ ਦੇ ਲਈ, ਰੱਖਿਆ ਦੇ ਲਈ, ਸੈਲਫ ਰੱਖਿਆ ਦੇ ਲਈ ਜਾਂ ਜ਼ੁਲਮ ਦੇ ਜਾਬਰੇ ਦੇ ਲਈ ਸਾਨੂੰ ਸ਼ਸਤਰਾਂ ਦੀ ਬੜੀ ਜ਼ਰੂਰਤ ਸੀ।
ਜੀ।
ਔਰ ਇਹੀ ਕਾਰਨ ਸੀ ਧਰਮ ਤਾਂ ਸਿੱਖ ਬਣਿਆ, ਡਿਊਟੀ ਸੀਗੇ ਸਾਡੀਆਂ, ਔਰ ਉਹਦੇ ਨਾਲ ਨਾਲ ਇਹਨਾਂ ਨੇ ਜਾ ਕੇ ਪੰਜ ਪਿਆਰਿਆਂ ਦੀ ਸਾਜਨਾ ਜਦੋਂ ਕੀਤੀ ਹੈ ਤਾਂ ਸ਼ਸਤਰ ਇਹਨਾਂ ਨੂੰ ਦਿੱਤੇ ਹਰ ਸਿੱਖ ਦੇ ਲਈ ਲਾਜ਼ਮੀ ਕਰ ਦਿੱਤਾ ਗਿਆ, ਕਿਉਂਕਿ ਜਦੋਂ ਜ਼ੁਲਮ ਹੁੰਦਾ ਗਿਆ ਪੰਚਮ ਪਾਤਸ਼ਾਹ ਨੂੰ ਸ਼ਹੀਦ ਕਰ ਦਿੱਤਾ ਗਿਆ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਸ਼ਸਤਰਾਂ ਦਾ ਸ਼ੁਰੂ ਕਰ ਦਿੱਤਾ।
ਜੀ। ਜੀ।
ਇਸੇ ਤਰ੍ਹਾਂ ਉਸ ਤੋਂ ਬਾਅਦ ਉਹ ਭਾਵੇਂ ਇਹ ਸਮਝਦਾ ਰਿਹਾ ਸਮੇਂ ਦੀ ਹਕੂਮਤ ਕਿ ਸਾਡੇ ਨਾਲ ਟੱਕਰ ਲੈਣੀ, ਪਰ ਉਹਨਾਂ ਨੇ ਵੀ ਦਬਾਉਣ 'ਚ ਕੋਈ ਕਮੀ ਨਹੀਂ ਛੱਡੀ ਸੀ। ਇਹ ਜ਼ਰੂਰੀ ਸੀਗੀ ਸ਼ਸਤਰ ਰੱਖਣੇ। ਅੱਜ ਸਮਾਂ ਹੈ, ਸਮਾਂ ਬਦਲ ਰਿਹਾ ਹੈ, ਅੱਜ ਕੋਈ ਡਾਇਰੈਕਟ ਟੱਕਰ ਨਹੀਂ ਹੁੰਦੀ, ਪਰ ਸੈਲਫ ਰੱਖਿਆ ਦੇ ਲਈ ਤੁਹਾਡੇ ਕੋਲ ਸ੍ਰੀ ਸਾਹਿਬ ਦਿੱਤੀ ਹੋਈ ਹੈ ਗੁਰੂ ਮਹਾਰਾਜ ਨੇ, ਉਹ ਤੁਸੀਂ ਰੱਖ ਸਕਦੇ ਹੋ। ਪਰ ਮੇਰੇ ਕਹਿਣ ਤੋਂ ਆਪਾਂ ਵਿਸ਼ੇ ਤੋਂ ਭਟਕ ਜਾਵਾਂਗੇ। ਜਿਸ ਪਿੱਟੇ ਤੇ ਗੱਲ ਕਰ ਰਹੇ ਹਾਂ ਉਹ ਵਿਸ਼ਾ ਇਹੀ ਹੈ ਕਿ ਹੁਣ ਸਮੇਂ ਦੇ ਨਾਲ ਸਾਨੂੰ ਜ਼ਰੂਰਤ ਹੈ ਇਹਨਾਂ ਫਿਲਮਾਂ ਦੀ।
ਕਿਸੇ ਚੀਜ਼ ਨੂੰ ਵੀ ਪ੍ਰਮੋਟ ਕਰਨਾ ਹੈ, ਤੁਸੀਂ ਦੇਖਿਆ ਹੋਏਗਾ ਅਸੀਂ ਛੋਟੇ ਹੋਇਆ ਕਰਦੇ ਸੀ, ਟੀਵੀ ਦੇ ਉੱਪਰ ਰਮਾਇਣ ਆਇਆ ਕਰਦੀ ਸੀ।
ਹੂੰ
ਰਮਾਇਣ ਦੇਖਣ ਲਈ ਸਾਰੇ ਲੋਕ ਭੱਜੇ ਜਾਇਆ ਕਰਦੇ ਸੀ, ਟੀਵੀ ਦੇ ਉੱਪਰ ਰਮਾਇਣ ਆਈ ਹੈ ਦੇਖਣ ਲਈ, ਹਫ਼ਤੇ 'ਚ ਇੱਕ ਦਿਨ ਆਉਂਦੀ ਸੀ।
ਜੀ
ਉਹ ਹੋਇਆ ਕਿ ਜਿਨ੍ਹਾਂ ਲੋਕਾਂ ਨੇ ਉਹ ਰਮਾਇਣ ਦੇਖੀ, ਉਹਨਾਂ ਨੂੰ ਸਾਡੇ ਰਮਾਇਣ ਦਾ ਇਤਿਹਾਸ ਯਾਦ ਹੋ ਗਿਆ।
ਜੀ ਜੀ
ਮਹਾਰਾਜਾ ਰਣਜੀਤ ਸਿੰਘ ਸੀਰੀਅਲ ਆਇਆ ਸੀ, ਚਾਰ ਸਾਹਿਬਜ਼ਾਦੇ ਫਿਲਮ ਆਈ ਸੀਗੀ ਪਿੱਛੇ ਜੀ, ਚਾਹੇ ਉਹ ਐਨੀਮੇਸ਼ਨ ਤੇ ਬਣੀ ਹੈ, ਕਹਿਣ ਵਾਲੇ ਤੇ ਵੀ ਕਹਿੰਦੇ ਐਨੀਮੇਸ਼ਨ ਤੇ ਕਿਉਂ ਬਣਾਈ ਜੀ, ਪਰ ਗੱਲ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਬੱਚਿਆਂ ਨੂੰ ਦੱਸੋਗੇ।
ਹੂੰ ਹੂੰ ਇਸ ਵਿਚਕਾਰ ਇੱਕ ਪੱਖ ਐਸਾ ਵੀ ਹੈ ਜਿਹੜਾ ਕਹਿ ਰਿਹਾ ਵੀ ਸਾਡੇ ਕੋਲ ਸਿੱਖ ਨੌਜਵਾਨ ਹੈ ਜਿਹੜੇ ਪੂਰਨ ਰੂਪ ਦੇ ਵਿਚਕਾਰ ਸਿੱਖੀ ਧਾਰਨ ਕਰਕੇ ਬੈਠੇ ਨੇ, ਉਹਨਾਂ ਨੇ ਕਦੀ ਕੇਸਾਂ ਦੀ ਬੇਅਦਬੀ ਨਹੀਂ ਕੀਤੀ, ਤਾਂ ਉਹਨਾਂ ਨੂੰ ਰੋਲ ਜਿਹੜੇ ਹੈਗੇ ਇਹੋ ਜਿਹੇ ਫਿਲਮਾਂ ਦੇ ਵਿੱਚ ਦੇਣੇ ਚਾਹੀਦੇ ਨੇ, ਨਾ ਕਿ ਉਹਨਾਂ ਨੇ ਜਿਹਨਾਂ ਨੇ ਜਿਹੜੇ ਜਿਨ੍ਹਾਂ ਨੇ ਕੇਸ ਕਤਲ ਕੀਤੇ ਹੋਏ ਹੈ ਜਾਂ ਫਿਰ ਉਹ ਪੂਰਨ ਰੂਪ ਦੇ ਵਿਚਕਾਰ ਸਿੱਖ ਨਹੀਂ ਹੈ।
ਦੇਖੋ, ਇਹ ਕਮਜ਼ੋਰੀ ਜਿਹੜੀ ਹੈ, ਐਕਟਿੰਗ ਕਰ ਲੈਣੀ ਹਰ ਬੰਦੇ ਦੇ ਵੱਸ ਦਾ ਕੰਮ ਨਹੀਂ।
ਜੀ।
ਹੁਣ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਕੋਈ ਰੋਲ ਕਰ ਸਕਦੇ ਹੋ, ਕੋਈ ਜ਼ਰੂਰੀ ਨਹੀਂ ਕਿ ਤੁਸੀਂ ਉਹ ਰੋਲ ਕਰ ਸਕੋ।
ਹੂੰ
ਇਹ ਡਿਊਟੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਨੂੰ ਆਪਣੇ ਹੱਥ ਸੰਭਾਲਣੀ ਚਾਹੀਦੀ ਹੈ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਯੂਪੀ ਦੀ ਕਮੇਟੀ ਹੈ, ਪਟਨਾ ਸਾਹਿਬ ਹੈ, ਪੌਂਟਾ ਸਾਹਿਬ ਹੈ, ਜੋ ਹੋਰ ਵੀ ਹਜੂਰ ਸਾਹਿਬ ਹੈ, ਸਾਰੇ ਹਨ।
ਜੀ
ਸਿੱਖ ਟਕਸਾਲਾਂ ਹਨ, ਸਿੱਖ ਮਿਸ਼ਨਰੀਜ਼ ਹਨ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਹੈ ਕਿ ਉਹ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਐਸੀ ਕਮੇਟੀ ਬਣਾ ਲਵੇ ਜਿਹੜੇ ਆਇਡੈਂਟੀਫਿਕੇਸ਼ਨ ਕਰਨ ਕਿ ਸਾਡੇ ਕੋਲ ਅੱਛੇ ਪ੍ਰਮੋਟ ਕਰਨ ਦੇ ਲਈ, ਐਸੇ ਰੋਲ ਕਰਨ ਦੇ ਲਈ ਕੋਈ ਇਹ ਵੀ ਹਨ, ਐਸੇ ਵਿਅਕਤੀ ਚੁਣ ਲੈਣੇ ਚਾਹੀਦੇ ਨੇ।
ਹੂੰ ਹੂੰ ਜੀ।
ਜੇ ਨਹੀਂ ਵੀ ਚੁਣ ਸਕਦੇ ਤਾਂ ਇਹਦਾ ਫੈਸਲਾ ਉਹ ਵਿਦਵਾਨ ਸੱਜਣ ਕਰਨ, ਅਸੀਂ ਨਹੀਂ ਕਰ ਸਕਦੇ ਇਸ ਬਾਰੇ ਵੀ ਇਹ ਇਸ ਤਰ੍ਹਾਂ ਰੋਲ ਕਰ ਸਕਦੇ ਹਨ ਜਾਂ ਨਹੀਂ ਕਰ ਸਕਦੇ।
ਹੂੰ ਜੀ।
ਦੇਖੋ, ਇੱਕ ਰੋਲ ਕਰਨਾ ਹੋਰ ਚੀਜ਼ ਹੈ, ਰੋਲ ਮਾਡਲ ਬਣਨਾ ਹੋਰ ਚੀਜ਼ ਹੈ, ਠੀਕ ਹੈ ਨਾ।
ਜੀ। ਜੀ।
ਇਹਦੇ ਵਿਚਕਾਰ ਇਹ ਤਾਂ ਨਹੀਂ ਕਿ ਉਹਨੂੰ ਕੇਸ ਨੂੰ ਵੀ, ਜੇ ਉਹਨਾਂ ਦੇ ਕੇਸ ਨਹੀਂ ਨੇ ਤੇ ਉਹਨਾਂ ਨੂੰ ਦਾੜ੍ਹੀ ਲਾਏ ਬਗੈਰ ਦਿਖਾਤਾ।
ਹੂੰ ਜੀ।
ਦਾੜ੍ਹੀ ਤਾਂ ਲੱਗੇਗੀ ਨਾ, ਦਾੜ੍ਹੀ ਲੱਗੀ ਇਟ ਮੀਨ ਵੀ ਕਿ ਗੁਰਸਿੱਖ ਬੰਦਾ ਦਿਖਾਇਆ ਜਾ ਰਿਹਾ, ਭਾਵੇਂ ਉਹ ਕੋਈ ਵੀ ਹੈ।
ਹਾਂ, ਹੂੰ
ਇਹਦਾ ਮਤਲਬ ਇਹ ਹੈ ਵੀ ਦੇਖੋ, ਇਹਦੇ 'ਚ ਵਿਰੋਧ ਕਰਨ ਵਾਲੀ ਕੋਈ ਗੱਲ ਨਹੀਂ। ਪਹਿਲਾਂ ਸਾਨੂੰ ਫਿਲਮ ਦੇਖ ਲੈਣੀ ਚਾਹੀਦੀ ਹੈ। ਫਿਲਮ ਦੇ ਵਿਚਕਾਰ ਕੌਣ ਦੇਖੇਗਾ, ਰਿਲੀਜ਼ ਹੋਣ ਤੋਂ ਪਹਿਲਾਂ ਕੌਣ ਦੇਖੇਗਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਕਮੇਟੀ ਬਣਾਵੇ ਜਿਹਦੇ ਇਹ ਰੋਜ਼ ਦਾ ਹੀ ਝਗੜਾ ਚੱਲਿਆ ਆ ਰਿਹਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਤਨੀ ਸੰਜੀਦਾ ਨਹੀਂ ਹੋਈ ਅਜੇ ਤੱਕ ਵੀ। ਇਤਨੇ ਇਸ਼ੂ ਚੱਲ ਚੁੱਕੇ ਨੇ, ਦਸਮ ਗ੍ਰੰਥ ਦੇ ਇਸ਼ੂ ਚੱਲ ਚੁੱਕੇ ਨੇ, ਰਾਗਮਾਲਾ ਦਾ ਇਸ਼ੂ ਚੱਲ ਚੁੱਕਿਆ ਹੈ ਔਰ ਕਿਤਨੇ ਅਰਦਾਸ ਦੇ ਇਸ਼ੂ ਚੱਲ ਚੁੱਕੇ ਨੇ, ਜਿਸ ਨੂੰ ਪੱਚੀ ਸਤਾਈ ਸਾਲ ਲਾ ਕੇ ਅਰਦਾਸ ਤਿਆਰ ਕੀਤੀ। ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸੰਬੰਧ ਕੋਈ ਉਹ ਚੀਜ਼ ਤਿਆਰ ਨਹੀਂ ਕੀਤੀ।
ਹੂੰ
ਚਾਹੀਦਾ ਇੱਕ ਕਮੇਟੀ ਬਣਾ ਦੇਵੇ, ਕੋਈ ਧਾਰਮਿਕ ਇਸ਼ੂ ਹੋਵੇ ਪਹਿਲਾਂ ਉਸ ਕਮੇਟੀ ਕੋਲ ਜਾਵੇ, ਜਿਸ ਤਰ੍ਹਾਂ ਸੈਂਸਰ ਬੋਰਡ ਕੋਲ ਜਾਂਦੀ ਹੈ। ਉਹ ਸੈਂਸਰ ਬੋਰਡ ਤੋਂ ਹੋਣ ਤੋਂ ਬਾਅਦ ਕੋਈ ਸੈਂਸਰ ਬੋਰਡ ਨੰਗੇਜ ਦੇਖੇਗਾ, ਸ਼ਰਾਬ ਦੇ ਰੋਲ ਦੇਖੇਗਾ, ਇਹੋ ਜਿਹੇ ਰੋਲ ਦੇਖੇਗਾ।
ਜੀ
ਬਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਣਾਈ ਹੋਈ ਉਹ ਸੰਸਥਾ ਜਿਹੜੀ ਵੱਖ-ਵੱਖ ਧਰਮਾਂ ਦੇ ਟਕਸਾਲੀਏ ਵੀ ਇਹਦੇ ਵਿਚਕਾਰ ਹੋਣ, ਨਿਹੰਗ ਸਿੰਘ ਵੀ ਇਹਦੇ ਵਿਚਕਾਰ ਹੋਣ, ਇਹਦੇ ਵਿਚਕਾਰ ਉਹ ਨਾਲ ਮਿਸ਼ਨਰੀ ਵੀ ਲੈ ਲੈਣ, ਹੋਰ ਵੀ ਸੰਤ ਮਹਾਂਤ ਜੋ ਵੀ ਹਨ ਜਿਨ੍ਹਾਂ ਨੂੰ ਠੀਕ ਸਮਝਦੇ ਨੇ, ਜਿਨ੍ਹਾਂ ਨੇ ਅਰਦਾਸ ਵੇਲੇ ਕਮੇਟੀ ਬਣਾਈ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਵੇਲੇ ਜਿਵੇਂ ਕਮੇਟੀ ਬਣੀ ਸੀਗੀ, ਉਹ ਸਾਰੇ ਲੈ ਲੈਣੇ ਚਾਹੀਦੇ ਨੇ।
ਜੀ
ਇੱਕ ਇੱਕ ਮੈਂਬਰ ਲੈ ਕੇ ਕੋਈ ਸੱਤ ਇੱਕੀ ਬੰਦਿਆਂ ਦੀ, ਸੱਤ ਮੈਂਬਰਾਂ ਦੀ, ਇੱਕੀ ਮੈਂਬਰਾਂ ਦੀ ਕਮੇਟੀ ਬਣਾ ਕੇ ਇਹ ਉਹਨਾਂ ਦੇ ਕੋਲ ਪੇਸ਼ ਹੋਵੇ। ਉਸ ਨੂੰ ਦੇਖ ਕੇ ਪਹਿਲਾਂ ਫਿਲਮ ਦੇਖਣ, ਦੇਖ ਕੇ ਵਿਚਾਰਨ, ਇਹਦੇ ਜਿਹੜੇ ਇਤਰਾਜ਼ਯੋਗ ਸੀਨ ਨੇ ਉਹ ਕਟਵਾ ਸਕਦੇ ਨੇ।
ਜੀ
ਪਰ ਆਪਾਂ ਇਸ ਤਰ੍ਹਾਂ ਸਿਨੇਮੇ ਤੋੜਨੇ, ਫਲਾਣਾ ਕਰਨੇ ਠੀਕ ਨਹੀਂ। ਸਾਡੇ ਬੱਚਿਆਂ ਨੂੰ ਸਿੱਖਿਆ ਦੇਣ ਦਾ ਮਾਧਿਅਮ ਹੀ ਇਹੀ ਹੈ, ਹੋਰ ਮਾਧਿਅਮ ਤੇ ਸਿੱਖਿਆ ਨਹੀਂ ਦੇ ਸਕਦੇ ਅਸੀਂ।
ਹੂੰ
ਗੁਰਦੁਆਰੇ ਸਾਡੇ ਬੱਚਿਆਂ ਨੇ ਜਾਣਾ ਨਹੀਂ, ਬੱਚਿਆਂ ਦੇ ਮਾਪੇ, ਅਸੀਂ ਪੁਰਾਣੇ ਬਜ਼ੁਰਗ ਹੁੰਦੇ ਸੀ, ਰਾਤ ਨੂੰ ਸੌਂਦੇ ਸੀ, ਉਹਨਾਂ ਨੂੰ ਸਾਖੀਆਂ ਸੁਣਾਉਂਦੇ ਸੀ। ਹੁਣ ਬਜ਼ੁਰਗਾਂ ਨੂੰ ਆਪ ਹੀ ਨਹੀਂ ਪਤਾ, ਵੱਡਿਆਂ ਨੂੰ, ਉਹ ਸਾਖੀਆਂ ਕੀ ਸੁਣਾਉਣਗੇ? ਉਹਨਾਂ ਨੇ ਕਦੀ ਪਾਠ ਹੀ ਨਹੀਂ ਕੀਤਾ, ਉਹ ਕਿਸੇ ਨੂੰ ਪਾਠ ਕੀ ਪੜ੍ਹਾਉਣਗੇ?
ਜੀ।
ਤੋ ਇਹ ਸਾਰੇ ਵਿਸ਼ੇ ਇਸ ਦੇ ਨਾਲ ਚੱਲਦੇ ਰਹਿਣਗੇ। ਤੋ ਸਮੇਂ-ਸਮੇਂ ਦੇ ਉੱਪਰ ਆਪਾਂ ਜਿਵੇਂ ਦੇਖ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਇਲੈਕਟ੍ਰੋਨਿਕ ਮੀਡੀਆ ਦੀ, ਇਹਨਾਂ ਫਿਲਮਾਂ ਦੀ ਜ਼ਰੂਰਤ ਹੈ, ਪਰ ਇਹਦੇ ਲਈ ਸਾਨੂੰ ਇੱਕ ਕਮੇਟੀ ਵੀ ਚਾਹੀਦੀ ਹੈ ਜਿਹੜੀ ਇਸ ਗੱਲ ਨੂੰ ਵਿਸ਼ਾ ਵਿਚਾਰ ਕੇ ਵੀ ਕਿਵੇਂ ਕੱਟ ਵੱਢ ਕਰਨੀ ਹੈ, ਕਿਵੇਂ ਆਪਾਂ ਚੱਲਣ ਦੇਣਾ, ਇਹ ਜ਼ਰੂਰੀ ਹੈ।